ਰਜਿਸਟਰੀ ਕਰਵਾਈ ਹੋਈ ਆ, ਪਰ ਜਿਹੜੀ ਮਿਣਤੀ ਗਲਤ ਦਰਜ ਹੋ ਗਈ, ਉਹ ਕਿਹੜੀ ਜਗ੍ਹਾ ਤੇ ਸਹੀ ਕਰਵਾ ਸਕਦੇ ਹਾਂ?
ਉਹ ਕਾਨੂੰਗੋ ਦੁਬਾਰੇ ਕਿਸੇ ਦਾ ਹੋਰ ਪੈਨਲ ਬਣਵਾ ਕੇ ਨਿਸ਼ਾਨਦੇਹੀ ਕਰਾ ਸਕਦਾ। ਜੇ ਕਿਸੇ ਇੱਕ ਕਾਨੂੰਗੋ ਤੇ ਆਪਾਂ ਨੂੰ ਸ਼ੱਕ ਹੈ ਵੀ ਗਲਤ ਕਰ ਗਿਆ, ਤਾਂ ਦੂਜੇ ਕਾਨੂੰਗੋ ਦਾ ਆਪਾਂ ਰਿਟਾਇਰ ਦਾ ਵੀ ਖਰਚਾ ਭਰ ਕੇ ਨਿਸ਼ਾਨਦੇਹੀ ਕਰਵਾ ਸਕਦੇ ਹਾਂ।
ਹਾਂਜੀ ਹਾਂ, ਹਾਂਜੀ ਹਾਂ,
ਜਿਸ ਤੇ ਉਹਦਾ ਮਨ ਖੜਦਾ ਉਹ ਤੋਂ ਨਿਸ਼ਾਨਦੇਹੀ ਕਰਵਾ ਸਕਦਾ, ਨਿਸ਼ਾਨਦੇਹੀ ਦੁਬਾਰੇ ਹੋ ਸਕਦੀ ਹੈ, ਇਹ 'ਚ ਕੋਈ ਖਾਸ ਗੱਲ ਨਹੀਂ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਫੀਲਡ ਬੁੱਕ ਕੀ ਹੁੰਦੀ ਹੈ ਜੀ?
ਫੀਲਡ ਬੁੱਕ ਹੁੰਦੀ ਹੈ, ਉਹਦੇ ਵਿੱਚ ਕਿਸੇ ਵੀ ਨੰਬਰ ਦੀਆਂ ਦਿਸ਼ਾਵਾਂ ਚਾਰੇ ਸਾਈਡਾਂ ਦੱਸੀਆਂ ਨੇ, ਚੜ੍ਹਦਾ, ਲਹਿੰਦਾ, ਦੱਖਣ, ਪਹਾੜ ਕੰਨੀ ਹੈ।
ਹਾਂਜੀ ਹਾਂਜੀ,
ਤੇ ਉਸ ਨੰਬਰ ਦਾ ਫੀਲਡ ਬੁੱਕ ਜਾਣੀ ਕਿ ਇਸ ਰਕਬਾ ਕੱਢਿਆ ਜਾਂਦਾ ਹੈ।
ਠੀਕ ਹੈ ਜੀ,
ਰਕਬਾ ਕੱਢਣ ਨੂੰ ਜਾਣੀ ਕਿ ਫਿਰ ਉੱਥੇ ਉਹ ਕਿਹਾ ਜਾਂਦਾ, ਫੀਲਡ ਬੁੱਕ ਕਿਹਾ ਜਾਂਦਾ ਹੈ।
ਠੀਕ ਹੈ ਜੀ।
ਹਾਂਜੀ।
ਇੱਕ ਕੀ ਲਿਮਟ ਵਾਲੀ ਜ਼ਮੀਨ ਦਾ ਤਬਾਦਲਾ ਹੁੰਦਾ ਹੈ ਜਾਂ ਸਾਂਝੀ ਖੇਵਟ ਵਿੱਚ ਲਿਮਟਾਂ ਬਹੁਤ ਹਨ, ਉਹਦਾ ਕੋਈ ਹੱਲ ਦੱਸੋ।
ਹੱਲ ਤਾਂ ਲਿਮਟਾਂ ਦਾ ਭਰ ਕੇ ਹੀ ਹੋਣਾ ਤਬਾਦਲਾ ਜੀ, ਇਹਦਾ ਹੱਲ ਹੋਰ ਕੋਈ ਨਹੀਂ ਹੈ।
ਜੀ
ਆਪਾਂ ਨੂੰ ਲੋਨ ਲੈ ਰੱਖਿਆ, ਤਬਾਦਲੇ 'ਚ ਕਿਸੇ ਹੋਰ ਨੂੰ ਜਗ੍ਹਾ ਵਗ ਜਾਣੀ ਹੈ ਜਿਹੜੀ ਤੇ ਆਪਾਂ ਲੋਨ ਲਿਆ ਹੋਇਆ, ਉਹਦਾ ਤਬਾਦਲਾ ਹੋ ਹੀ ਨਹੀਂ ਸਕਦਾ ਜੀ ਜਿੰਨਾ ਚਿਰ ਆਪਾਂ ਲੋਨ ਨਹੀਂ ਭਰਦੇ।
ਜੀ ਜੀ, ਬਿਲਕੁਲ।
ਲੋਨ ਭਰ ਕੇ ਹੀ ਤਬਾਦਲਾ ਹੋ ਸਕਦਾ, ਚਾਹੇ ਛੋਟਾ ਚਾਹੇ ਵੱਡਾ।
ਚਾਹੇ ਕੋਈ ਲੋਨ ਛੋਟਾ ਚਾਹੇ ਕੋਈ ਵੱਡਾ, ਕੋਈ।
ਹਾਂਜੀ, ਲੋਨ ਭਰਨ ਤੋਂ ਬਾਅਦ ਹੋਊਗਾ। ਆਪਾਂ ਜਿਹੜੀ ਤਬਾਦਲੇ ਜ਼ਮੀਨ ਲਵਾਂਗੇ ਉਸ ਤੋਂ ਬਾਅਦ ਉਹ ਤੇ ਆਪਾਂ ਲੋਨ ਕਰਾ ਲਾਂਗੇ, ਜੇ ਲੋਨ ਭਰਾਂਗੇ ਤਾਂ ਹੀ ਤਬਾਦਲਾ ਹੋਊਗਾ।
ਹਾਂਜੀ ਹਾਂ ਹਾਂ ਜੀ,
ਜੇ ਹੁਣ ਆਪਾਂ ਤਬਾਦਲਾ ਲੋਨ ਤੋਂ ਬਗੈਰ ਕਰਾ ਲੈਂਦੇ ਹਾਂ, ਪਹਿਲੀ ਗੱਲ ਤਾਂ ਅਫਸਰ ਨੇ ਕਿਸੇ ਨੇ ਕਰਨੀ ਨਹੀਂ, ਜੇ ਬਾਈ ਚਾਂਸ ਕਿਤੇ ਗਲਤੀ ਨਾਲ ਹੋ ਵੀ ਜਾਂਦਾ ਤਾਂ ਕੱਲ੍ਹ ਨੂੰ ਉਹ ਬੰਦਾ ਪੈਸੇ ਨਹੀਂ ਭਰਦਾ ਹੈ, ਫਿਰ ਉਹ ਪੈਸੇ ਕਿੱਥੋਂ ਬੈਂਕ ਤਾਂ ਜ਼ਮੀਨ ਤੋਂ ਰਿਕਵਰ ਕਰੂਗਾ।
ਹਾਂਜੀ ਹਾਂ, ਬਿਲਕੁਲ, ਹਾਂਜੀ, ਠੀਕ ਹੈ ਜੀ,
ਜਿਹੜੇ ਬੰਦੇ ਨੇ ਜ਼ਮੀਨ ਤਬਾਦਲੇ 'ਚ ਲੈ ਲਈ, ਕੱਲ੍ਹ ਨੂੰ ਉਹਦਾ ਨੁਕਸਾਨ ਹੋ ਜਾਣਾ ਜੀ।
ਬਿਲਕੁਲ, ਹੂੰ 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 ਜੀ ਜੀ।
ਹਾਂ,
ਜ਼ਮੀਨ ਸ਼ਹਿਰ ਦੀ ਆ, ਉਸਦਾ ਕਹਿੰਦੇ ਮਤਲਬ ਸੌਦਾ ਹੁੰਦਾ, ਪਰ ਉਸ ਵਿੱਚੋਂ ਜਿਹੜੀਆਂ 4 ਕਨਾਲਾਂ ਨੇ ਉਹ ਨਾਬਾਲਗੀ ਕਿਸੇ ਬੱਚੇ ਦੇ ਨਾਮ ਆ, ਕਿ ਉਸ ਦਾ ਕੀ ਹੱਲ ਆ?
ਉਹਦਾ ਹੱਲ ਇਹ ਹੈ ਜੀ, ਨਾਬਾਲਗ ਬੱਚੇ ਦਾ ਗਾਰਡੀਅਨ ਮਾਂ ਵੀ ਹੋ ਸਕਦੀ ਹੈ, ਜੇ ਮਾਂ ਨਹੀਂ ਹੈਗੀ ਦਾਦੀ ਹੋ ਸਕਦੀ ਹੈ।
ਜੀ,
ਉਹ ਆਪਦਾ ਕੋਰਟ 'ਚੋਂ ਪ੍ਰਵਾਨਗੀ ਲੈਣਗੇ, ਕੋਰਟ 'ਚੋਂ ਪ੍ਰਵਾਨਗੀ ਲੈ ਕੇ ਫੇਰ ਰਜਿਸਟਰੀ ਕਰਵਾ ਸਕਦੇ ਨੇ।
ਠੀਕ ਆ,
ਉਹ ਜਿਹੜਾ ਰਜਿਸਟਰੀ ਕਰਵਾਊਗਾ ਤਾਂ ਉਹ ਨਾਬਾਲਗ ਬੱਚਿਆਂ ਦੇ ਨਾਂ ਤੇ ਉਸ ਤੋਂ ਬਾਅਦ ਵੀ ਜ਼ਮੀਨ ਉਹਨੂੰ ਕਰਾਉਣੀ ਪਊਗੀ, ਚਾਹੇ ਉਹ ਉਹਦੇ ਨਾਂ ਤੇ ਜਿੰਨੇ ਪੈਸੇ ਵੱਟਣਗੇ ਉਹ ਬੈਂਕ 'ਚ ਜਮ੍ਹਾਂ ਕਰਾਉਣੇ ਪੈਣਗੇ।
ਠੀਕ ਹੈ ਜੀ, ਹੂੰ,
ਇਹ ਨਹੀਂ ਹੈਗਾ ਵੀ ਨਾਬਾਲਗ ਦੀ ਜ਼ਮੀਨ ਕੋਈ ਖੁਰਦ-ਬੁਰਦ ਕਰ ਜੂਗਾ।
ਠੀਕ ਹੈ ਜੀ। ਅੱਗੇ ਆ ਗਈ ਮਸਤਰਾਨ ਕੀ ਹੁੰਦਾ ਜੀ?
ਮੁਸਤਰੀਆਨ, ਮਸਤਰਾਨ ਨਹੀਂ, ਮੁਸਤਰੀਆਨ ਹੁੰਦਾ ਹੈ ਜੀ।
ਅੱਛਾ ਜੀ,
ਮੁਸਤਰੀਆਨ ਹੁੰਦਾ ਖਰੀਦਦਾਰ।
ਠੀਕ ਹੈ ਜੀ,
ਜਿਹੜਾ ਬੰਦਾ ਕੋਈ ਜ਼ਮੀਨ ਖਰੀਦਦਾ ਹੈ ਉਹਨੂੰ ਮੁਸਤਰੀਆਨ ਕਿਹਾ ਜਾਂਦਾ ਹੈ, ਵੇਚਣ ਵਾਲੇ ਨੂੰ ਬਾਇਆ ਕਿਹਾ ਜਾਂਦਾ ਹੈ, ਖਰੀਦਦਾਰ ਨੂੰ ਮੁਸਤਰੀ ਕਿਹਾ ਜਾਂਦਾ ਹੈ।
ਹਾਂਜੀ, ਠੀਕ ਹੈ ਜੀ,
ਇਹ ਮੁਸਤਰੀਆਨ ਸ਼ਬਦ ਹੈ ਜੀ।
ਠੀਕ ਆ, ਠੀਕ ਹੈ ਸਰ।
ਹਾਂਜੀ।
ਤੇ ਅਗਲਾ ਜੀ, ਨਿਸ਼ਾਨਦੇਹੀ ਹੋਣ ਉਪਰੰਤ ਜਿੱਥੇ ਨਿਸ਼ਾਨੀ ਲਗਾਈ ਜਾਂਦੀ ਆ ਉਸ ਨੂੰ ਸਰਹੱਦਾ ਕਿਹਾ ਜਾਂਦਾ, ਤੇ ਉਸ ਨੂੰ ਕੀ ਅਸੀਂ ਪੁੱਟ ਸਕਦੇ ਹਾਂ? ਤੇ ਜਿਹੜਾ ਸਰਹੱਦਾ ਉਹਦਾ ਮਤਲਬ ਕੀ ਹੁੰਦਾ?
ਸਰਹੱਦਾ ਤਾਂ ਇਹ ਹੁੰਦਾ ਜੀ, ਜਿਹੜੇ ਤਿੰਨ ਪਿੰਡਾਂ ਦੀ ਜਿੱਥੇ ਹੱਦ ਮਿਲਦੀ ਹੈ ਨਾ ਜੀ, ਉੱਥੇ ਸਰਹੱਦਾ ਬਣਿਆ ਹੋਇਆ ਹੁੰਦਾ ਹੈ।
ਹਾਂਜੀ,
ਉੱਥੇ ਕਈ ਥਾਂ ਤਾਂ ਪਿੰਡਾਂ 'ਚ ਪੱਥਰ ਲਾ ਕੇ ਬਣਾਇਆ ਹੋਇਆ ਹੁੰਦਾ ਹੈ, ਕਈ ਥਾਂ ਤੇ ਛੋਟੀਆਂ ਇੱਟਾਂ ਦੀ ਚਿਣਾਈ ਕਰਕੇ ਬਣਾਇਆ ਜਾਂਦਾ ਹੈ।
ਠੀਕ ਹੈ ਜੀ, ਠੀਕ ਆ
ਜਿੱਥੇ ਸਰਹੱਦਾ ਹੁੰਦਾ ਹੈ, ਸਰਹੱਦੇ ਦੇ ਥੱਲੇ ਕੱਚੇ ਕੋਲੇ ਵੀ ਦੱਬੇ ਹੋਏ ਹੁੰਦੇ ਨੇ।
ਜੀ,
ਜੇ ਉੱਪਰੋਂ ਨਿਸ਼ਾਨ ਖਤਮ ਕੀਤਾ ਜਾਵੇ ਤਾਂ ਥੱਲੋਂ ਟੋਆ ਪੱਟ ਕੇ, ਡੂੰਘਾ ਟੋਆ ਪੱਟ ਕੇ ਉਹਦੇ ਵਿੱਚੋਂ ਕਾਲੇ ਕੋਲੇ ਨਿਕਲਣਗੇ।
ਹਾਂਜੀ,
ਕੋਲੇ ਗਲਦੇ ਨਹੀਂ ਹੈਗੇ, ਇਸ ਕਰਕੇ ਥੱਲੇ ਕੋਲੇ ਦੱਬੇ ਜਾਂਦੇ ਨੇ ਤਾਂ ਕਿ ਉੱਪਰੋਂ ਜੇ ਨਿਸ਼ਾਨੀ ਖਤਮ ਹੋ ਜੇ ਤਾਂ ਥੱਲੋਂ ਕੋਲਿਆਂ ਤੋਂ ਪਤਾ ਲੱਗ ਸਕਦਾ ਵੀ ਤਿੰਨ ਪਿੰਡਾਂ ਦੀ ਹੱਦ ਕਿੱਥੇ ਮਿਲਦੀ ਹੈ।
ਪਿੰਡ ਦੀ ਹੱਦ ਤੇ ਲੱਗਦੇ ਨੇ।
ਠੀਕ ਹੈ ਜੀ।
ਨਿਸ਼ਾਨਦੇਹੀ ਨਾਲ ਇਹਦਾ ਕੋਈ ਤਅੱਲੁਕ ਨਹੀਂ। ਨਿਸ਼ਾਨਦੇਹੀ ਟਾਈਮ ਤਾਂ ਜਦੋਂ ਕਾਨੂੰਗੋ ਨਿਸ਼ਾਨਦੇਹੀ ਕਰਦਾ, ਕੱਚੀ ਕਹੀ ਨਾਲ ਕੱਚੀਆਂ ਬੁਰਜੀਆਂ ਲਵਾਉਂਦਾ ਹੈ, ਠੀਕ ਹੈ ਨਾ।
ਹੂੰ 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 ਠੀਕ ਹੈ ਜੀ।
ਇਹਦਾ ਸਰਹੱਦਾਂ ਨਾਲ ਕੱਚੀ ਇਹਦਾ ਕੋਈ ਨਿਸ਼ਾਨਦੇਹੀ ਦਾ ਕੋਈ ਤਅੱਲੁਕ ਨਹੀਂ ਹੈ।
ਠੀਕ ਹੈ ਜੀ। ਜਿਹੜੇ ਤੁਸੀਂ ਕੋਲੇ ਕਹਿ ਰਹੇ ਸੀ, ਉਹਦਾ ਕੀ ਮਤਲਬ ਹੁੰਦਾ ਥੱਲੇ?
ਉਹਦਾ ਥੱਲੇ ਕੋਲਿਆਂ ਦਾ ਮਤਲਬ ਇਹੀ ਹੁੰਦਾ ਨਾ, ਉੱਤੋਂ ਕਈ ਵਾਰੀ ਕੱਚੀਆਂ ਇੱਟਾਂ ਦੀ ਜਿਹੜੀ ਚਿਣਾਈ ਕੀਤੀ ਹੋਈ ਉਹਨੂੰ ਕੋਈ ਢਾਹ ਦੇ, ਨਿਸ਼ਾਨ ਨੂੰ ਖਤਮ ਕਰ ਦੇ, ਤਾਂ ਉਹ ਉੱਥੋਂ ਆਪਾਂ ਥੋੜੀ ਜਗ੍ਹਾ ਪੱਟਾਂਗੇ ਜਾਣੀ ਕਿ ਆਲੇ ਦੁਆਲੇ ਤੋਂ, ਆਪਾਂ ਨੂੰ ਪਤਾ ਲੱਗ ਜੂ ਵੀ ਸਰਹੱਦਾਂ ਤਿੰਨ ਪਿੰਡਾਂ ਦੀ ਹੱਦ ਕਿੱਥੇ ਮਿਲਦੀ ਸੀ।
ਠੀਕ ਹੈ ਜੀ। ਹਾਂਜੀ ਹਾਂ।
ਜਿੱਥੋਂ ਕੋਲੇ ਨਿਕਲਣਗੇ ਤਾਂ ਉੱਥੇ ਹੱਦ ਬਣਦੀ ਹੈ ਬਸ ਉਹ ਤਿੰਨ ਪਿੰਡਾਂ ਦੀ।
ਠੀਕ ਹੈ ਜੀ। ਠੀਕ ਹੈ ਜੀ।
ਕੋਲੇ ਇਸ ਕਰਕੇ ਪਾਏ ਜਾਂਦੇ ਸੀ।
ਅੱਗੇ ਆ ਗਿਆ ਜੀ, ਮਿੰਨ ਤੋਂ ਕੀ ਭਾਵ ਆ?
ਮਿੰਨ ਟੁਕੜਾ ਜੀ, ਹਿੱਸਾ ਜ਼ਮੀਨ ਦਾ, ਜਾਣੀ ਕਿ ਸਪੋਜ਼ ਕਰੋ 8 ਕਨਾਲ ਦਾ ਖੇਤ ਹੈ ਆਪਣਾ, ਉਹ ਚੋਂ 2 ਕਨਾਲ ਹੈ, ਕਨਾਲ ਹੈ, ਉਹਦੀਆਂ ਸਾਈਡਾਂ ਨਹੀਂ ਪਾਈਆਂ ਹੋਈਆਂ, ਤਾਂ ਉਹਨੂੰ ਆਪਾਂ ਮਿੰਨ ਟੁਕੜਾ ਕਹਿ ਸਕਦੇ ਹਾਂ।
ਠੀਕ ਹੈ ਜੀ। ਠੀਕ ਆ। ਹਾਂਜੀ ਹਾਂ। ਠੀਕ ਹੈ ਜੀ।
ਹਾਂ, ਹਿੱਸੇ ਨੂੰ।
ਜੇਕਰ ਜ਼ਮੀਨ ਤੇ ਲੋਨ ਹੋਵੇ ਤਾਂ ਉਸ ਦੀ ਤਕਸੀਮ ਹੋ ਸਕਦੀ ਹੈ ਜਾਂ ਨਹੀਂ?
ਨਹੀਂ, ਜੇ ਜ਼ਮੀਨ ਤੇ ਲੋਨ ਲਿਆ ਹੋਇਆ ਨਾ, ਤਕਸੀਮ ਨਹੀਂ ਹੋ ਸਕਦੀ ਹੈ। ਜੇ ਤਾਂ ਜਿਹੜੇ ਬੰਦੇ ਨੇ ਜਿੰਨੇ ਰਕਬੇ ਤੇ ਲੋਨ ਲਿਆ ਹੋਇਆ ਆਪਦੀ ਮਾਲਕੀ ਦੇ ਹਿੱਸੇ ਨਾਲੋਂ ਘੱਟ ਲਿਆ, ਤੇ ਉਹਨੂੰ ਤਕਸੀਮ 'ਚ ਵੀ ਓਨਾ ਰਕਬਾ ਆ ਜਾਣਾ ਹਿੱਸੇ ਤੇ ਲੋਨ ਲਿਆ, ਫਿਰ ਤਾਂ ਤਕਸੀਮ ਹੋ ਸਕਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਬੈਂਕ ਨੂੰ ਉਹ 'ਚ ਪਾਰਟੀ ਬਣਾ ਕੇ ਬੈਂਕ ਨੂੰ ਸਹਿਮਤੀ ਲੈਣੀ ਪਊਗੀ।
ਠੀਕ ਆ
ਸਹਿਮਤੀ ਲਏ ਬਗੈਰ ਤਕਸੀਮ ਨਹੀਂ ਹੁੰਦੀ ਹੈ। ਬੈਂਕ ਦੀ ਸਹਿਮਤੀ ਜ਼ਰੂਰੀ ਹੈ।
ਜੀ। ਠੀਕ ਹੈ ਸਰ। ਤੇ ਮੁਸ਼ਤਰਕਾ
ਜੁਮਲਾ ਮੁਸ਼ਤਰਕਾ ਜਾਣੀ ਕਿ ਸਾਂਝੇ ਮਾਲਕਾਂ ਦੀ ਜ਼ਮੀਨ ਹੈ ਜਿਹੜੀ, ਉਹ ਚੀਜ਼ ਹੈ।
ਹਾਂਜੀ। ਠੀਕ ਹੈ ਜੀ। ਇੱਕ ਜ਼ਮੀਨ ਦੇ ਚਾਰ ਹਿੱਸੇ ਹਨ, ਜਿਨ੍ਹਾਂ ਵਿੱਚੋਂ ਦੋ ਮਾਲਕਾਂ ਨੇ ਲੋਨ ਲਿਆ ਹੋਇਆ ਤੇ ਦੋ ਮਰ ਚੁੱਕੇ, ਜਿਨ੍ਹਾਂ ਦਾ ਇਹ ਕੋਈ ਵਾਰਸ ਨਹੀਂ, ਕੀ ਉਸ ਦੀ ਤਕਸੀਮ ਹੋ ਸਕਦੀ ਹੈ ਜਾਂ ਨਹੀਂ?
ਜੇ ਤਾਂ ਕੇਸ ਪਾ ਕੇ ਕਰਾਉਣੀ ਹੈ ਫਿਰ ਤਾਂ ਇੱਕ ਹਿੱਸੇਦਾਰ ਵੀ ਕਰਾ ਸਕਦਾ ਹੈ।
ਠੀਕ ਹੈ ਜੀ।
ਜਿਹੜੇ ਮਰੇ ਹੋਏ ਨੇ ਉਹਦੇ ਵਾਰਸਾਂ ਨੂੰ ਸੰਮਣ ਭੇਜੇ ਜਾਣਗੇ।
ਹਾਂਜੀ।
ਨਹੀਂ, ਜੇ ਆਪਾਂ ਨੇ ਸਹਿਮਤੀ ਨਾਲ ਤਕਸੀਮ ਕਰਨੀ ਜਿਹੜੀ, ਉਹ ਨਹੀਂ ਹੋ ਸਕਦੀ ਓਨਾ ਚਿਰ ਜਿੰਨਾ ਚਿਰ ਉਹਨਾਂ ਦੇ ਵਾਰਸ ਕਾਇਮ ਨਹੀਂ ਹੁੰਦੇ ਹੈਗੇ ਜਿਹੜੇ ਮਰੇ ਹੋਏ ਬੰਦੇ ਨੇ।
ਠੀਕ ਹੈ, ਉਹਨਾਂ ਦੀ ਮਤਲਬ ਸਹਿਮਤੀ ਹੋਣੀ ਜ਼ਰੂਰੀ ਹੈ।
ਸਹਿਮਤੀ ਹੋਣੀ ਜ਼ਰੂਰੀ ਹੈ ਜੀ।
ਠੀਕ ਹੈ ਜੀ। Intkal 6.18 ਦਾ ਸੀ, ਪਰ ਫਰਦ ਵਿੱਚ 6.8 ਹੀ ਸ਼ੋਅ ਹੋ ਰਿਹਾ।
ਹਾਂਜੀ, ਜੇ ਰਿਕਾਰਡ 'ਚ ਜਾਣੀ ਕਿ Intkal ਸਹੀ ਹੋਇਆ, ਉਹਦਾ ਅਮਲ ਕਰਨ ਲੱਗੇ ਕਿਤੇ ਕੋਈ ਗਲਤੀ ਹੋ ਗਈ, ਤਾਂ ਉਹ ਆਪਾਂ ਫਰਦ ਬਾਦਰ ਦੇ ਰਾਹੀਂ ਦਰੁਸਤ ਕਰਾ ਸਕਦੇ ਹਾਂ।
ਹਾਂਜੀ।
ਫਰਦ ਬਾਦਰ ਪਟਵਾਰੀ ਦਰਜ ਕਰ ਦੂਗਾ, ਕਾਨੂੰਗੋ ਤੋਂ ਮੁਕਾਬਲਾ ਹੋਣ ਉਪਰੰਤ ਤਹਿਸੀਲਦਾਰ ਨੇ ਪ੍ਰਵਾਨ ਕਰ ਦੇਣੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਉਹ ਰਿਕਾਰਡ ਠੀਕ ਹੋ ਸਕਦਾ, ਕੋਈ ਇਹ 'ਚ ਖਾਸ ਗੱਲ ਨਹੀਂ ਹੈ ਜੀ।
ਠੀਕ ਹੈ ਸਰ। ਠੀਕ ਹੈ ਜੀ। ਖਰੀਦਦਾਰ ਦੀ Intkal ਹੋਣ ਤੋਂ ਪਹਿਲਾਂ ਵੇਚਣ ਵਾਲਾ ਉਸ ਨੰਬਰ ਤੇ ਕਰਜ਼ਾ ਲੈ ਲੈਂਦਾ ਹੈ, ਤਾਂ ਉਸ ਤੇ ਕੋਈ ਕੇਸ ਬਣਦਾ ਹੈ ਜਾਂ ਨਹੀਂ?
ਉਹ 'ਤੇ 420 ਦਾ ਕੇਸ ਬਣੂਗਾ ਜੀ।
ਠੀਕ ਹੈ ਜੀ।
ਨਾਲੇ ਤਾਂ ਉਹ ਜ਼ਮੀਨ ਤੇ ਲੋਨ ਲੈ ਗਿਆ, ਨਾਲੇ ਵੇਚ ਗਿਆ, ਉਹ ਤਾਂ ਹੇਰਾਫੇਰੀ ਕਰ ਰਿਹਾ ਨਾ, ਉਹ ਤੇ 420 ਦਾ ਪਰਚਾ ਦਰਜ ਹੋਣਾ ਚਾਹੀਦਾ।
ਹਾਂਜੀ। ਹਾਂਜੀ ਹਾਂ। ਠੀਕ ਹੈ। ਅੱਗੇ ਤਾਬੇ ਅਰਾਜੀ ਕੀ ਹੁੰਦਾ ਜੀ?
ਤਾਬੇ ਰਾਜੀ ਹੁੰਦਾ ਜ਼ਮੀਨ ਅਨੁਸਾਰ,
ਠੀਕ ਹੈ ਜੀ। ਬਦਸਤੂਰ ਕੀ ਹੁੰਦਾ ਹੈ?
ਪਹਿਲਾਂ ਦੀ ਤਰ੍ਹਾਂ।
ਠੀਕ ਹੈ ਜੀ।
ਜਿਹੜਾ ਬਦਸਤੂਰ ਸ਼ਬਦ ਹੈ ਉਹ ਪਹਿਲਾਂ ਦੀ ਤਰ੍ਹਾਂ ਹੈ।
ਠੀਕ ਹੈ ਜੀ। ਕੋਈ ਇਹਦੀ ਐਗਜ਼ਾਮਪਲ ਦੇ ਸਕਦੇ ਹੋ?
ਬਦਸਤੂਰ ਹੈ ਨਾ ਜੀ ਇਹ?
ਪਹਿਲਾਂ ਦੀ ਤਰ੍ਹਾਂ।
ਹਾਂ, ਬਦਸਤੂਰ, ਬਾਕੀ ਬਦਸਤੂਰ ਕਹਿੰਦੇ ਆ। ਜਿਸ ਤਰ੍ਹਾਂ ਆਪਾਂ ਸਪੋਜ਼ ਕਰੋ ਕਿਸੇ ਨੰਬਰ ਦਾ ਰਕਬੇ ਦੀ ਆਪਾਂ ਫੀਲਡ ਬੁੱਕ ਕੱਢ ਰਹੇ ਹਾਂ, ਉਹ ਕਿੱਲਾ 8 ਕਨਾਲ ਦਾ ਜੀ, 2 ਕਨਾਲ ਦੀ ਫੀਲਡ ਬੁੱਕ ਕੱਢਤੀ, 6 ਕਨਾਲ ਰਹਿ ਗਿਆ, ਉਹਨੂੰ ਆਪਾਂ 6 ਕਨਾਲ ਬਾਕੀ ਬਦਸਤੂਰ ਲਿਖ ਦਿੰਦੇ ਆ ਵੀ ਜਿਹੜਾ ਬਾਕੀ ਰਹਿ ਗਿਆ ਉਹ ਰਕਬਾ ਉਸੇ ਹਾਲਤ 'ਚ ਜਿਸ ਤਰ੍ਹਾਂ ਪਹਿਲਾਂ ਸੀ, 2 ਕਨਾਲ ਤੋਂ ਬਗੈਰ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਮਤਲਬ ਜਿੱਦਾਂ ਪਹਿਲਾਂ ਕੀਤਾ ਉੱਦਾਂ ਹੀ ਉਹ।
ਹਾਂ।
ਜੇਕਰ ਜ਼ਮੀਨ 'ਤੇ ਕੋਈ ਕੇਸ ਚੱਲਦਾ ਹੈ ਤਾਂ ਦੂਸਰਾ ਹਿੱਸੇਦਾਰ ਜ਼ਮੀਨ ਵੇਚ ਸਕਦਾ ਹੈ ਜਾਂ ਨਹੀਂ?
ਜੇ ਜ਼ਮੀਨ ਤੇ ਕੇਸ ਚੱਲਦਾ ਤਾਂ ਉਹਦੀ ਰਜਿਸਟਰੀ ਨਹੀਂ ਕਰਾਉਣੀ ਚਾਹੀਦੀ। ਜੇ ਬਾਈ ਚਾਂਸ ਉਹ 'ਤੇ ਸਟੇ ਨਹੀਂ ਹੈਗੀ, ਰਜਿਸਟਰੀ ਕਰਵਾ ਵੀ ਦਿੰਦੇ ਹੋ ਤਾਂ ਉਹ ਰਜਿਸਟਰੀ ਦੀ ਕੋਈ ਵੈਲਿਊ ਨਹੀਂ ਹੈ।
ਹਾਂਜੀ ਜੀ,
ਜੇ ਕੱਲ੍ਹ ਨੂੰ ਉਹ ਮਾਲਕੀ ਦਾ ਹੱਕ ਦੂਏ ਬੰਦੇ ਦੇ ਨਾਂ ਰਜਿਸਟਰੀ ਕਰਾਉਣ ਵਾਲੇ ਦੇ ਆਪੋਜ਼ਿਟ ਬੰਦੇ ਦੇ ਨਾਂ ਹੋ ਜਾਂਦੀ ਹੈ, ਤਾਂ ਉਹ Intkal ਦੀ ਕੋਈ ਵੈਲਿਊ ਨਹੀਂ, ਉਹ Intkal ਟੁੱਟ ਜਾਣਾ।
ਹਾਂਜੀ ਹਾਂਜੀ
ਇਸ ਕਰਕੇ ਰਜਿਸਟਰੀ ਕਰਾਉਣ ਦਾ ਕੋਈ ਫਾਇਦਾ ਨਹੀਂ ਚੱਲਦੇ ਕੇਸ 'ਚ।
ਜੀ,
ਮੁਸ਼ਤਰੀ ਨੇ ਦੇਖਣਾ ਵੀ ਜਦੋਂ ਕੇਸ ਚੱਲਦਾ ਆਪਾਂ ਨਾ ਖਰੀਦੀਏ ਕੋਈ ਜ਼ਮੀਨ।
ਠੀਕ ਹੈ ਜੀ।
ਖਰੀਦਦਾਰ ਨੂੰ ਇਹ ਤਸੱਲੀ ਕਰਨੀ ਜ਼ਰੂਰੀ ਹੈ ਸਮਾਂ ਕੇ।
ਚਾਹੇ ਇਹਦੇ ਉੱਪਰ ਕੋਈ ਸਟੇ ਦਾ ਕੋਈ ਵੀ ਕੇਸ ਹੋਵੇ ਜਾਂ।
ਜੇ ਤਾਂ ਸਟੇ ਹੈ ਜੀ, ਫਿਰ ਤਾਂ ਹੁੰਦੀ ਹੈ ਨਹੀਂ ਰਜਿਸਟਰੀ ਜੀ।
ਜੀ,
ਜੇ ਸਟੇ ਕੋਰਟ ਨੇ ਦੇਤੀ, ਕੋਈ ਸਟੇ ਦਰਜ ਕੀਤੀ ਹੋਈ ਹੈ ਰਿਕਾਰਡ 'ਚ, ਫਿਰ ਤਾਂ ਰਜਿਸਟਰੀ ਨਹੀਂ ਹੁੰਦੀ।
ਜੀ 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 ਜੀ, ਠੀਕ ਹੈ ਜੀ।
ਜੇ ਸਟੇ ਨਹੀਂ ਵੀ ਮਿਲੀ, ਕੇਸ ਚੱਲਦਾ ਹੈ, ਖਰੀਦਦਾਰ ਨੂੰ ਪਤਾ ਲੱਗ ਜਾਂਦਾ ਵੀ ਕੇਸ ਚੱਲਦਾ, ਤਾਂ ਉਹਨੂੰ ਖਰੀਦਣੀ ਨਹੀਂ ਚਾਹੀਦੀ।
ਹਾਂਜੀ ਹਾਂਜੀ,
ਕੱਲ੍ਹ ਨੂੰ ਉਹਦਾ ਨੁਕਸਾਨ ਹੋ ਸਕਦਾ ਹੈ। ਕੱਲ੍ਹ ਨੂੰ ਦੂਜੀ ਪਾਰਟੀ ਦੇ ਹੱਕ 'ਚ ਫੈਸਲਾ ਹੋ ਜੇ ਤਾਂ ਉਹਦੀ ਜ਼ਮੀਨ ਖਰੀਦੀ ਦੀ ਕੋਈ ਵੈਲਿਊ ਨਹੀਂ ਰਹਿਣੀ ਜੀ।
ਠੀਕ ਹੈ ਸਰ,
ਚੱਲਦੇ ਕੇਸ 'ਚ ਜਿਹੜੀਆਂ ਵੀ ਰਜਿਸਟਰੀਆਂ ਨੇ ਉਹਦੀ ਕੋਈ ਵੈਲਿਊ ਨਹੀਂ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ। ਜੇਕਰ ਵਸੀਅਤ ਕਰਨ ਵਾਲੇ ਦੇ ਦੋ ਵਿਆਹ ਹਨ ਅਤੇ ਵਸੀਅਤ ਕਰਨ ਵਾਲਾ ਪਹਿਲੇ ਵਿਆਹ ਦਾ ਵੇਰਵਾ ਨਾ ਦੇਵੇ, ਉਸ ਦਾ ਕੀ ਹੱਲ ਹੈ?
ਜੇ ਤਾਂ ਪਹਿਲੀ ਜਨਾਨੀ ਉਹਦੀ ਮਰ ਗਈ ਸੀ ਤਾਂ ਦੂਜਾ ਵਿਆਹ ਕਰਾਇਆ, ਉਹ ਵੱਖਰੀ ਗੱਲ ਹੈ, ਫਿਰ ਤਾਂ ਉਹ ਇੱਕ ਜਨਾਨੀ ਨੂੰ ਹਿੱਸਾ ਜਾਊਗਾ।
ਠੀਕ ਹੈ ਜੀ।
ਜੇ ਜਨਾਨੀਆਂ ਦੋਏ ਜਿਉਂਦੀਆਂ ਨੇ ਤਾਂ ਜਨਾਨੀਆਂ ਦੋਵਾਂ ਨੂੰ ਜਨਾਨੀ ਦਾ ਇੱਕ ਹੀ ਹਿੱਸਾ ਮਿਲਣਾ ਹੈ।
ਹਾਂਜੀ, ਠੀਕ ਹੈ ਜੀ,
ਸਪੋਜ਼ ਕਰੋ ਉਹਦੇ 4 ਜਵਾਕ ਨੇ, 2 ਜਨਾਨੀਆਂ ਨੇ, ਤਾਂ ਉਹਦੇ 5 ਹਿੱਸੇ ਬਣਨਗੇ, ਨਾ ਕਿ 6।
ਠੀਕ ਹੈ ਜੀ। ਜੀ ਜੀ
ਪੰਜਵੇਂ ਹਿੱਸੇ 'ਚ ਦੋ ਹੀ ਜਨਾਨੀਆਂ ਆਉਣਗੀਆਂ ਜੇ ਜਿਉਂਦੀਆਂ ਨੇ।
ਜੀ ਜੀ ਜੀ,
ਇਹ ਨਹੀਂ ਹੈਗਾ ਵੀ ਜਨਾਨੀ, ਕਿਉਂਕਿ ਹਿੰਦੂ ਉਹਦੇ ਲਿਆ ਦੇ ਮੁਤਾਬਕ ਕੋਈ ਵੀ ਹਿੰਦੂ ਬੰਦਾ ਹੈ ਉਹ ਇੱਕ ਵਿਆਹ ਕਰਾ ਸਕਦਾ, ਦੂਆ ਵਿਆਹ ਕਰਾ ਨਹੀਂ ਸਕਦਾ।
ਹਾਂਜੀ ਹਾਂ,
ਮਰਨ ਤੋਂ ਬਾਅਦ ਕਰਾ ਸਕਦਾ, ਉਹਦੇ ਜਿਉਂਦੇ ਜੀ ਜਾਣੀ ਕਿ ਉਹਦੀ ਸਹਿਮਤੀ ਤੋਂ ਬਗੈਰ ਵਿਆਹ ਨਹੀਂ ਕਰਾ ਸਕਦਾ।
ਠੀਕ ਆ।
ਜੇ ਸਹਿਮਤੀ ਨਾਲ ਵਿਆਹ ਕਰਾ ਵੀ ਲਿਆ, ਜਨਾਨੀਆਂ ਦੋ ਨੇ, ਤਾਂ ਉਹਨਾਂ ਨੂੰ ਇੱਕ ਹਿੱਸਾ ਮਿਲੂਗਾ ਦੋਵਾਂ ਨੂੰ।
ਹੂੰ ਹੂੰ ਹੂੰ, ਠੀਕ,
ਹਸਬ ਹਿੱਸਾ, ਹਸਬ ਦਾ ਮਤਲਬ ਅਨੁਸਾਰ, ਹਿੱਸਾ ਹਿੱਸਾ, ਹਿੱਸੇ ਅਨੁਸਾਰ ਬਸ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ। ਮੁਤਨਾਜ਼ਾ ਹੁੰਦਾ ਝਗੜਾ ਜੀ।
ਠੀਕ ਹੈ ਜੀ।
ਜਿਸ ਤਰ੍ਹਾਂ ਕੋਈ ਜ਼ਮੀਨ ਖਰੀਦ ਲਈ, ਉਹਦਾ Intkal ਹੈ, ਤਹਿਸੀਲਦਾਰ ਲਵੇ ਜਾਂਦਾ, ਕਿਸੇ ਬੰਦੇ ਨੇ ਉਹ 'ਤੇ ਇਤਰਾਜ਼ ਲਾ ਤਿਆ, ਤਾਂ ਉਹ ਮੁਤਨਾਜ਼ਾ ਕਰਕੇ ਭੇਜਿਆ ਜਾਂਦਾ ਐਸਡੀਐਮ ਸਾਹਿਬ ਲਵੇ।
ਹਾਂਜੀ ਹਾਂਜੀ ਹਾਂ,
ਉਸ ਤੋਂ ਬਾਅਦ ਉਹਦੀ ਪਾਵਰ ਨਾਇਬ ਸਾਹਿਬ ਲਵੇ ਖਤਮ ਹੁੰਦੀ ਹੈ।
ਠੀਕ ਹੈ ਜੀ।
ਜਦੋਂ ਝਗੜਾ ਦਾ ਕੋਈ ਉਹਦੇ ਲਵੇ ਕੋਈ ਵੀ ਕੋਈ ਕਾਗਜ਼ ਪੱਤਰ ਆ ਜਾਂਦਾ, ਉਹ ਉਸ ਤੋਂ ਬਾਅਦ ਉਹਨੂੰ ਝਗੜਾ ਕਰਾਰ ਦੇ ਕੇ, ਮੁਤਨਾਜ਼ਾ ਕਰਾਰ ਦੇ ਕੇ ਐਸਡੀਐਮ ਸਾਹਿਬ ਦੇ ਭੇਜ ਦਿੰਦੇ ਨੇ।
ਹਾਂਜੀ ਹਾਂ। ਤੇ ਬਿਲਾ ਰਹਿਣ ਕੀ ਹੁੰਦਾ ਹੈ?
ਬਿਲਾ ਰਹਿਣ ਤਾਂ ਬਿਨਾਂ ਗਹਿਣੇ ਤੋਂ ਜੀ।
ਠੀਕ ਹੈ ਜੀ,
ਬਿਲਾ ਰਹਿਣ ਦਾ ਮਤਲਬ ਹੁੰਦਾ, ਬਿਲਾ ਦਾ ਮਤਲਬ ਬਿਨਾਂ, ਰਹਿਣ ਦਾ ਮਤਲਬ ਗਹਿਣੇ।
ਠੀਕ ਹੈ ਜੀ, ਠੀਕ ਆ,
ਬਿਨਾਂ ਗਹਿਣੇ ਤੋਂ ਜਿਹੜੀ ਜ਼ਮੀਨ ਹੈ ਉਹਨੂੰ ਬਿਲਾ ਰਹਿਣ ਕਿਹਾ ਜਾਂਦਾ ਹੈ।
ਠੀਕ ਹੈ ਜੀ।
ਇਹ ਬਾਨਿਜ ਸ਼ਬਦ ਹੈ ਜਿਹੜਾ, ਬਾਨਿਜ ਸ਼ਬਦ ਇਹ ਆਉਂਦਾ ਹੈ, ਸਪੋਜ਼ ਕਰੋ ਕਿਸੇ ਨੇ 4 ਕਿੱਲੇ ਸਪੈਸ਼ਲ ਨੰਬਰ ਖਰੀਦੇ ਹੋਏ ਤੇ ਹੁਣ ਤਾਂ ਨੰਬਰ ਵਿਕਦੇ ਨਹੀਂ ਹੈਗੇ, ਪਹਿਲਾਂ ਵਿਕਦੇ ਸੀ।
ਹਾਂਜੀ ਜੀ ਜੀ ਜੀ,
ਉਹਨਾਂ 4 ਕਿੱਲਿਆਂ ਚੋਂ ਸਪੋਜ਼ ਕਰੋ A B C D 4 ਬੰਦੇ ਨੇ, ਉਸ 'ਚ ਇਹ ਬੰਦਾ ਇੱਕ ਕਿੱਲਾ ਵੇਚਣਾ ਚਾਹੁੰਦਾ ਸਪੈਸ਼ਲ ਕੋਈ, ਉਦੋਂ ਫਿਰ ਬਾਨਿਜ ਸ਼ਬਦ ਆਉਂਦਾ ਸੀ, ਬਾਨਿਜ ਇਹ ਹਿੱਸੇਦਾਰ ਬਾਇਆ ਫਲਾਣਾ ਮੁਸਤਰੀ, ਬਾਨਿਜ ਚੀਜ਼ ਇਹ ਹੈ ਜੀ।
ਬਿਲਕੁਲ, ਠੀਕ ਹੈ ਜੀ, ਠੀਕ ਆ ਜੀ ਜੀ। ਕੋਈ ਪੁਰਾਣਾ Intkal ਕਿਵੇਂ ਕਰਵਾ ਸਕਦੇ ਹਾਂ?
ਪੁਰਾਣਾ Intkal ਜਿਸ ਤਰ੍ਹਾਂ ਆਮ ਰਿਸ਼ਤਿਆਂ ਦੇ Intkal ਕਰਾਉਂਦੇ ਆ ਜੀ, ਪਟਵਾਰੀ ਲਵੇ ਜਾ ਕੇ ਰਜਿਸਟਰੀ ਦਿਓ, ਜੇ ਉਹਦੇ ਨਾਂ ਬੰਦੇ ਨਾਲ ਰਕਬਾ ਖੜੇ ਜਿਹਨੇ ਵੇਚਿਆ ਸੀ, ਜੇ ਉਹਦੇ ਨਾਂ ਰਕਬਾ ਖੜੇ ਤਾਂ Intkal ਹੋ ਜਾਊਗਾ।
ਹਾਂਜੀ ਜੀ, ਹਾਂਜੀ, ਹੂੰ ਹੂੰ
ਜੇ ਉਹ ਬੰਦੇ ਦੇ ਨਾਂ ਰਕਬਾ ਨਹੀਂ ਰਿਹਾ, ਰਕਬਾ ਵੇਚ ਗਿਆ, ਫਿਰ ਤਾਂ Intkal ਹੋਣੀ ਨਹੀਂ ਜੀ। ਫਿਰ ਤਾਂ ਆਪਣੀ ਗਲਤੀ ਹੈ ਜੇ ਆਪਾਂ ਪਹਿਲਾਂ Intkal ਨਹੀਂ ਕਰਾਇਆ ਹੈ।
ਠੀਕ ਹੈ ਜੀ। ਤੇ ਸਰ, ਗੈਰ ਮੁਮਕਿਨ ਪਹਾੜੀ ਜ਼ਮੀਨ ਦੀ ਲਿਮਟ ਬਣ ਸਕਦੀ ਹੈ ਜਾਂ ਨਹੀਂ?
ਗੈਰ ਮੁਮਕਿਨ ਦਾ ਮਤਲਬ ਇਹ ਹੁੰਦਾ ਹੈ, ਜਿਹੜੀ ਜ਼ਮੀਨ ਕਾਸ਼ਤ ਨਹੀਂ ਕੀਤੀ ਜਾ ਸਕਦੀ ਉਹ ਜ਼ਮੀਨ ਗੈਰ ਮੁਮਕਿਨ ਹੁੰਦੀ ਹੈ। ਜਿਸ ਤਰ੍ਹਾਂ ਕੋਈ ਸਕੂਲ ਬਣ ਜੇ, ਕੋਈ ਉਹ 'ਤੇ ਬਿਲਡਿੰਗ ਬਣਾ ਲਈਏ, ਜਾਂ ਜਾਣੀ ਕਿ ਕਿਸੇ ਕਿਸਮ ਦੀ ਕੋਈ ਵੀ ਉਹ 'ਤੇ ਇਮਾਰਤ ਉਸਾਰੀ ਜਾਂ ਕੁਛ ਵੀ ਹੋ ਜੇ ਜਿੱਥੇ ਫਸਲ ਨਹੀਂ ਬੀਜੀ ਜਾ ਸਕਦੀ, ਉਹ ਜ਼ਮੀਨ ਗੈਰ ਮੁਮਕਿਨ ਹੁੰਦੀ ਹੈ।
ਹਾਂਜੀ। ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਲਿਮਟ ਹੈ, ਲਿਮਟ ਬੈਂਕ ਤਾਂ ਦਿੰਦਾ ਹੈ ਜ਼ਮੀਨ ਨੂੰ ਕਾਸ਼ਤ ਕਰਨ ਵਾਸਤੇ, ਵਾਹੁਣ ਬੀਜਣ ਵਾਸਤੇ, ਉਹ ਤੋਂ ਆਮਦਨ ਪੈਦਾ ਕਰਨ ਵਾਸਤੇ।
ਹਾਂਜੀ। ਹਾਂਜੀ ਹਾਂ।
ਗੈਰ ਮੁਮਕਿਨ ਰਕਬੇ ਤੋਂ ਆਮਦਨ ਨਹੀਂ ਪੈਦਾ ਹੋਣੀ, ਉਹ 'ਤੇ ਲਿਮਟ ਕਾਹਦੀ ਬਣਾਉਣਗੇ ਜੀ?
ਜੀ।
ਇਸ ਕਰਕੇ ਗੈਰ ਮੁਮਕਿਨ ਰਕਬੇ 'ਤੇ ਨਹੀਂ ਲਿਮਟ ਬਣ ਸਕਦੀ।
ਠੀਕ ਹੈ ਜੀ। ਇੱਕ ਕਹਿੰਦੇ ਗ੍ਰਾਮ ਪੰਚਾਇਤ ਵਾਲੀ ਜ਼ਮੀਨ ਕਿਸੇ ਦੇ ਨਾਮ ਹੋ ਸਕਦੀ ਹੈ ਜਾਂ ਨਹੀਂ?
ਨਹੀਂ ਹੋ ਸਕਦੀ ਜੀ। ਗ੍ਰਾਮ ਪੰਚਾਇਤ ਦੀ ਜ਼ਮੀਨ ਦੀ ਕੋਈ ਕਿਸੇ ਨੂੰ ਵੇਚ ਨਹੀਂ ਸਕਦਾ ਹੈ। ਇਹਦਾ ਜੇ ਕਿਸੇ ਨੇ ਤਬਾਦਲਾ ਕਰਨਾ ਤਾਂ ਵੀ ਡਾਇਰੈਕਟਰ ਤੋਂ ਪ੍ਰਵਾਨਗੀ ਲੈਣ ਤੋਂ ਬਗੈਰ ਤਬਾਦਲਾ ਨਹੀਂ ਹੋ ਸਕਦਾ।
ਠੀਕ ਹੈ ਜੀ। ਜੀ।
ਜੇ ਸਪੋਜ਼ ਕਰੋ ਕਿਤੇ ਕੋਈ ਦਿੱਕਤ ਹੈ ਪੰਚਾਇਤ ਨੂੰ, ਕਿਸੇ ਕੰਮ ਵਾਸਤੇ ਕੋਈ ਹੋਰ ਜ਼ਮੀਨ ਚਾਹੀਦੀ ਹੈ, ਉਹਦੇ ਤਬਾਦਲੇ 'ਚ ਕੋਈ ਹੋਰ ਜ਼ਮੀਨ ਦਊਗੀ ਤਾਂ ਉਹਦੀ ਵੀ ਡਾਇਰੈਕਟਰ ਪ੍ਰਵਾਨਗੀ ਦਊਗਾ ਤਾਂ ਤਬਾਦਲਾ ਹੋ ਸਕਦਾ, ਵੈ ਤਾਂ ਹੋ ਹੀ ਨਹੀਂ ਸਕਦੀ, ਵਿਕ ਤਾਂ ਸਕਦੀ ਨਹੀਂ।
ਹਾਂਜੀ ਹਾਂ। ਹਾਂਜੀ। ਜੀ। ਇੱਕ ਜੇਕਰ ਵਸੀਅਤ ਕਰਾਉਣ ਵਾਲੇ ਦੀ ਮੌਤ ਹੋ ਜਾਂਦੀ ਹੈ ਤਾਂ ਉਹ ਵਸੀਅਤ ਕਿੰਨੇ ਸਮੇਂ ਤੱਕ ਵੈਲਿਡ ਰਹਿੰਦੀ ਹੈ?
ਵਸੀਅਤ ਤਾਂ ਜਾਣੀ ਕਿ ਆਪਾਂ ਜਿਹੜੀ ਵਸੀਅਤ ਹੈ, ਜੇ ਆਪਾਂ ਇਹਨੂੰ ਨਹੀਂ ਕਰਾਉਂਦੇ, ਕੋਈ ਵਾਰਸ ਦੂਆ ਜਿਹੜੇ ਦੇ ਨਾਂ ਨਹੀਂ ਵਸੀਅਤ ਹੋਈ ਸਿੱਧੀ ਵਿਰਾਸਤ ਕਰਾ ਦਿੰਦਾ, ਫਿਰ ਆਪਾਂ ਨੂੰ ਉਹ 'ਚ ਨੁਕਸਾਨ ਹੋ ਜਾਣਾ ਜੀ।
ਹਾਂਜੀ।
ਫਿਰ ਆਪਾਂ ਅਪੀਲਾਂ ਪਾਵਾਂਗੇ, ਕੇਸ ਕਰ ਲੜਦੇ ਫਿਰਾਂਗੇ।
ਹੂੰ ਹੂੰ ਹੂੰ।
ਆਪਾਂ ਨੂੰ ਜਦੋਂ ਵਸੀਅਤ ਕਰਾਈ ਹੋਈ ਹੈ ਤਾਂ ਉਹਦਾ ਵਸੀਅਤ ਦਾ Intkal ਆਪਾਂ ਨੂੰ ਜਲਦੀ ਕਰਾ ਲੈਣਾ ਚਾਹੀਦਾ, ਲੇਟ ਕਿਉਂ ਕਰਨਾ ਆਪਾਂ ਨੇ ਜੀ?
ਠੀਕ ਹੈ ਜੀ।
ਨਹੀਂ ਤਾਂ ਪਟਵਾਰੀ ਲਵੇ ਜਾ ਕੇ ਹੁਣ ਸਪੋਜ਼ ਕਰੋ ਚਾਰ ਮੁੰਡੇ ਨੇ ਜੀ, ਇੱਕ ਦੇ ਨਾਂ ਵਸੀਅਤ ਕਰ ਗਿਆ, ਤਿੰਨ ਮੁੰਡਿਆਂ ਦੇ ਨਾਂ ਕੀਤੀ ਨਹੀਂ, ਉਹਦੀ ਆਪਦੀ ਜ਼ਮੀਨ ਖਰੀਦੀ ਹੋਈ ਸੀ ਬਾਪ ਦੀ, ਉਹ ਜਿਹਨੂੰ ਮਰਜ਼ੀ ਦੇ ਸਕਦਾ।
ਹੂੰ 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 ਹੂੰ, ਬਿਲਕੁਲ। ਠੀਕ ਠੀਕ ਆ।
ਹੁਣ ਜਿਹੜੇ ਤਿੰਨਾਂ ਨਾਂ ਨਹੀਂ ਕਰਾਈ ਉਹ ਆਪਦਾ ਫਾਇਦਾ ਉਠਾ ਜਾਣਗੇ, ਉਹ ਪਹਿਲਾਂ ਜਾ ਕੇ ਕਰਾ ਲੈਣਗੇ, ਉਹ ਚਾਰਾਂ ਨਾਂ Intkal ਕਰਾ ਲੈਣਗੇ, ਉਹ ਵਸੀਅਤ ਬਾਅਦ ਚ ਚੱਕੀ ਫਿਰੀ ਜਾਵੇ, ਅਪੀਲਾਂ ਪਾਉਂਦਾ ਰਹੂਗਾ, ਲੜਾਈ ਝਗੜੇ ਹੋਣਗੇ, ਕੀ ਫਾਇਦਾ ਜੀ?
ਹੂੰ ਹੂੰ।
ਆਪਦਾ ਨਾਲ ਦੀ ਨਾਲ ਕਰਾ ਲੈਣੀ ਚਾਹੀਦੀ ਹੈ, ਟਾਈਮ ਕਿਉਂ ਲਗਾਉਣਾ ਜੀ?
ਠੀਕ ਹੈ ਸਰ। ਤੇ ਇੱਕ 1993 ਵਿੱਚ ਕਹਿੰਦਾ ਮੇਰੇ ਪਿਤਾ ਨੇ ਜ਼ਮੀਨ ਖਰੀਦੀ ਪਰ Intkal ਨਹੀਂ ਕਰਵਾਇਆ ਤੇ ਹੁਣ ਪਿਤਾ ਜੀ ਦੀ ਮੌਤ ਹੋ ਚੁੱਕੀ, ਹੁਣ Intkal ਹੋ ਸਕਦਾ?
ਹਾਂ, Intkal ਤਾਂ ਜਾਣੀ ਕਿ ਪਿਤਾ ਦੇ ਨਾਂ ਤੇ ਹੋਣਾ, ਚਾਹੇ ਉਹਦੀ ਮੌਤ ਹੋ ਗਈ ਕੋਈ ਚੱਕਰ ਨਹੀਂ ਹੈ।
19। ਠੀਕ ਹੈ ਜੀ।
ਜਿਹਦੇ ਨਾਂ ਰਜਿਸਟਰੀ ਹੋਈ ਹੈ ਉਹਦੇ ਨਾਂ ਹੀ Intkal ਹੋਣਾ ਹੈ।
ਜੀ ਸਰ।
ਜਦੋਂ ਉਹਦੇ ਨਾਂ Intkal ਹੋ ਗਿਆ ਉਸ ਤੋਂ ਬਾਅਦ ਵਿਰਾਸਤ ਕਰਾ ਸਕਦੇ ਹਾਂ ਆਪਾਂ। ਜੇ ਉਹਨੇ ਆਪਣੇ ਨਾਂ ਵਸੀਅਤ ਕੀਤੀ ਵਸੀਅਤ ਮੁਤਾਬਕ ਕਰਾ ਸਕਦੇ ਨਹੀਂ, ਜਨਰਲ ਵਿਰਾਸਤ ਜਿਹੜੇ ਵੀ ਜਾਇਜ਼ ਵਾਰਸ ਨੇ ਸਾਰਿਆਂ ਨੂੰ ਹੋ ਜਾਣੀ ਹੈ।
ਜੀ ਜੀ।
ਆਪਾਂ ਵਿਰਾਸਤ ਬਾਅਦ ਚ ਕਰਾ ਸਕਦੇ ਹਾਂ, ਮੁੰਡਿਆਂ ਨੂੰ Intkal ਨਹੀਂ ਹੋ ਸਕਦਾ, ਹੋਣਾ ਬਾਪ ਨੂੰ ਹੈ ਜਿਹਦੇ ਨਾਂ ਰਜਿਸਟਰੀ ਹੋਈ।
ਠੀਕ ਹੈ ਸਰ। ਇੱਕ 1959 ਰਹਿਣ ਜ਼ਮੀਨ ਦਾ Intkal ਹੋ ਸਕਦਾ ਜਾਂ ਨਹੀਂ?
ਨਹੀਂ, 1959 ਦਾ Intkal ਨਹੀਂ ਹੋਣਾ ਕਿਉਂਕਿ 61 62 ਚ ਤਕਰੀਬਨ ਮਰਬਾ ਬੰਦੀਆਂ ਹੋ ਗਈਆਂ ਜੀ।
ਜੀ।
1959 ਚ ਪਹਿਲੇ ਪੁਰਾਣੇ ਨੰਬਰ ਸੀ ਜੀ, ਉਹਨਾਂ ਦਾ ਤਾਂ ਹੁਣ ਗਹਿਣੇ ਦਾ Intkal ਹੋਣ ਦਾ ਮਤਲਬ ਹੀ ਨਹੀਂ ਹੋਣਾ ਨਹੀਂ ਜੀ।
ਠੀਕ ਹੈ ਜੀ ਜੀ। ਤੇ ਸਾਡੇ ਕੋਲ 1962 ਦੀ ਮਸਾਫੀ ਹੈ, ਉਸ ਦੇ ਉੱਪਰ ਪੰਜਾਬੀ ਭਾਸ਼ਾ ਵਿੱਚ ਆੜਾ ਸੱਸਾ ਈੜੀ ਹਾਹਾ ਲਿਖਿਆ ਹੈ, ਇਸ ਦਾ ਮਤਲਬ ਕੀ ਹੈ?
ਹਾਂ, ਇਹ 'ਚ ਆੜਾ 1, ਆੜਾ 2, ਆੜਾ 3 ਇਹ ਸ਼ਬਦ ਪਾਏ ਹੁੰਦੇ ਨੇ, ਊੜਾ 1, ਊੜਾ 2।
ਜੀ।
ਇਹਦਾ ਮਤਲਬ ਇਹ ਹੁੰਦਾ ਹੈ ਜਿਹੜੀਆਂ ਮਸਾਵੀਆਂ ਨੇ ਨਾ ਉਹ ਕਰਮਵਾਰ ਲੱਗਦੀਆਂ ਨੇ।
ਜੀ।
ਇਹ ਜਾਣੀ ਕਿ ਸ਼ਿਵ ਦੇ ਪਾਸੋਂ ਪਾਸੋਂ ਊੜਾ ਸ਼ੁਰੂ ਹੁੰਦਾ, ਹਾ ਹਾ ਜਿਹੜਾ ਜਾਣੀ ਕਿ ਚੜ੍ਹਦੇ ਪਾਸੇ ਵੱਲ ਨੂੰ ਜਾਈ ਜਾਂਦੇ ਨੇ।
ਜੀ। ਜੀ।
ਉਹ ਮਸਾਵੀਆਂ ਦੀ ਜਾਣੀ ਕਿ ਤਰਤੀਬ ਰੱਖਣ ਵਾਸਤੇ ਜਦੋਂ ਨਕਸ਼ਾ ਬਣਾਉਣਾ, ਉਹ ਤਰਤੀਬ ਮੁਤਾਬਕ ਮਸਾਵੀਆਂ ਰੱਖ ਕੇ ਫਿਰ ਨਕਸ਼ਾ ਬਣਾਇਆ ਜਾਂਦਾ।
ਹਾਂਜੀ ਹਾਂ, ਠੀਕ ਆ।
ਉਹਨੂੰ ਜਾਣੀ ਕਿ ਇਹ ਨਹੀਂ ਹੈਗਾ ਵੀ ਮਸਾਵੀਆਂ ਜਿਹੜੀ ਉੱਕੜ ਦੁੱਗੜ ਰੱਖ ਲਾਂਗੇ ਆਪਾਂ। ਉਹ ਮਸਾਵੀਆਂ ਜਾਣੀ ਕਿ ਨੰਬਰਵਾਰ ਰੱਖੀਆਂ ਹੋਈਆਂ ਹੁੰਦੀਆਂ ਨੇ, ਉਹ ਨੰਬਰ ਲੱਗੇ ਹੋਏ ਹੁੰਦੇ ਨੇ ਕਿਸਮ ਦੇ ਵੀ ਕਿਹੜੀ ਮਸਾਵੀ ਕਿੱਥੇ ਟਿਕੂ, ਕਿਹੜੀ ਕਿੱਥੇ ਟਿਕੂ, ਕਿਵੇਂ ਨਕਸ਼ਾ ਕਿਵੇਂ ਬਣੂਗਾ।
ਹਾਂਜੀ ਹਾਂਜੀ, ਠੀਕ ਹੈ ਸਰ। ਠੀਕ ਹੈ ਜੀ, ਮਤਲਬ ਉਹਦੇ ਕਰਕੇ ਰੱਖਿਆ ਆ।
ਆਹ ਊੜਾ ਆੜਾ ਜਿਹੜੀ ਪਾਏ ਹੋਏ ਹੁੰਦੇ ਨੇ, ਸੱਸਾ ਹਾ ਹਾ, ਜਾਣੀ ਕਿ ਉਹਦੇ ਵੀ ਗਾਹਾਂ 1 2 3 ਹੁੰਦੇ ਨੇ। ਆੜੇ ਦੇ ਥੱਲੇ ਆੜੇ ਵਾਲੀਆਂ ਮਸਾਵੀਆਂ ਆਉਣਗੀਆਂ, ਊੜੇ ਥੱਲੇ ਊੜੇ ਵਾਲੀਆਂ ਆਉਣਗੀਆਂ, ਈੜੀ ਥੱਲੇ ਈੜੀ ਵਾਲੀਆਂ ਮਸਾਵੀਆਂ ਆਉਣਗੀਆਂ।
ਜੀ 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 ਜੀ,
ਹਾਂਜੀ, ਇੱਕ ਨੰਬਰ ਤੇ ਜਿਹੜੀ ਆ ਉਹ ਉੱਪਰ ਆਊਗੀ, 2 ਨੰਬਰ ਵਾਲੀ ਉਦੋਂ ਥੱਲੇ ਤੇ ਉਹ ਥੱਲੇ ਨੂੰ ਆਉਣਗੀਆਂ ਦੱਖਣ ਵਾਲੇ ਪਾਸੇ।
ਠੀਕ ਹੈ ਸਰ। ਅਤੇ ਜੇਕਰ ਅਸੀਂ ਆਪਣੀ ਖੇਵਟ ਵੱਖਰੀ ਕਰਵਾ ਲਈਏ ਤਾਂ ਉਹ ਲੋਨ ਲੈਣ ਵਿੱਚ ਕੋਈ ਦਿੱਕਤ ਤਾਂ ਨਹੀਂ ਆਵੇਗੀ?
ਨਹੀਂ, ਲੋਨ ਲੈਣ 'ਚ ਕੀ ਦਿੱਕਤ ਆਊਗੀ? ਸਮਾਂ ਉਹਦਾ ਇਕੱਲਾ ਮਾਲਕ ਬਣ ਗਿਆ ਜੀ।
ਠੀਕ ਆ,
ਲੋਨ ਤਾਂ ਲੈ ਹੀ ਸਕਦਾ, ਲੋਨ 'ਚ ਕੋਈ ਦਿੱਕਤ ਨਹੀਂ ਆਊਗੀ।
ਠੀਕ ਹੈ ਜੀ। ਅਤੇ ਸਾਂਝੀ ਵੱਟ 'ਤੇ ਕੋਈ ਕੰਡਿਆਲੀ ਤਾਰ ਲਗਾ ਸਕਦਾ ਜਾਂ ਨਹੀਂ?
ਦੋਵਾਂ ਦੀ ਸਹਿਮਤੀ ਨਾਲ ਲਾ ਸਕਦੇ ਨੇ। ਜੇ ਇੱਕ ਹਿੱਸੇਦਾਰ ਜਿਹੜੀ ਕਿ ਜਿਹਦੀ ਨਾਲ ਲੱਗਦੀ ਜ਼ਮੀਨ ਆ, ਉਹ ਕਹਿੰਦਾ ਵੀ ਕੰਡੇ ਵਾਲੀ ਤਾਰ ਮੈਂ ਨਹੀਂ ਲਾਉਣ ਦੇਣੀ, ਕਿਉਂਕਿ ਉਹਨੂੰ ਹੋ ਸਕਦਾ ਉਹ ਵੱਟ ਤੋਂ ਉੱਤੋਂ ਹੀ ਲੰਘਣਾ ਹੋਵੇ।
ਜੀ ਹਾਂ ਜੀ ਹਾਂ, ਬਿਲਕੁਲ।
ਦੋਵਾਂ ਦੀ ਸਹਿਮਤੀ ਨਾਲ ਲੱਗ ਸਕਦੀ, ਬਗੈਰ ਸਹਿਮਤੀ ਤੋਂ ਨਹੀਂ ਲੱਗ ਸਕਦੀ।
ਠੀਕ ਹੈ ਜੀ। ਇੱਕ ਕਿਸੇ ਬਾਈ ਨੇ ਅੰਬਾਲੇ ਤੋਂ ਕਮੈਂਟ ਕਰਿਆ ਸੀ, ਪੰਜਾਬ 'ਚ ਗਿਫਟ ਡੀਡ ਕੇ ਬਾਰੇ ਜਾਨਨਾ ਹੈ, ਗਿਫਟ ਡੀਡ ਕਿਸਕੋ ਕਹਤੇ ਹੈ?
ਗਿਫਟ ਹੁੰਦਾ ਜਾਣੀ ਕਿ ਦਾਨ, ਹੀਵਾਨਾਮਾ ਕਹਿੰਦੇ ਨੇ, ਹੀਵੇਨਾਮੇ ਦੇ ਰਿਸ਼ਤੇ ਹੁੰਦੇ ਨੇ ਸਾਡੇ ਪੰਜਾਬ 'ਚ।
ਜੀ ਜੀ,
ਜਿਹੜੀ ਚੀਜ਼ ਆਪਾਂ ਦਾਨ ਕਰ ਦਿੰਦੇ ਆ, ਉਹ 'ਚ ਆਪਾਂ ਨੂੰ ਰਕਮ ਨਹੀਂ ਸ਼ੋਅ ਕਰਨੀ ਪੈਂਦੀ, ਉਹ 'ਤੇ ਸਟਾਂਪ ਜਾਣੀ ਕਿ ਉਨੀ ਲੱਗਦਾ ਜਿੰਨਾ ਬੈ 'ਤੇ ਲੱਗਦਾ।
ਹਾਂਜੀ ਹਾਂ, ਹਾਂਜੀ, ਠੀਕ ਹੈ ਜੀ।
ਉਹ 'ਚ ਇਹ ਚੀਜ਼ ਹੁੰਦੀ ਵੀ ਦਾਨ ਦੇਤੀ, ਬਸ ਸਟਾਂਪ ਉਹ 'ਤੇ ਉਨੀ ਲੱਗਣਾ।
ਹਾਂਜੀ ਹਾਂ,
ਦਾਨ ਵਾਲੀ ਚੀਜ਼ ਨੂੰ ਗਿਫਟ ਕਿਹਾ ਜਾਂਦਾ ਜੀ, ਗਿਫਟ ਡੀਡ ਕਿਹਾ ਜਾਂਦਾ।
ਗਿਫਟ ਡੀਡ ਕਿਹਾ ਜਾਂਦਾ
ਹਾਂਜੀ, ਹੀਵਾਨਾਮਾ ਕਹਿੰਦੇ ਨੇ ਸਾਡੇ ਪੰਜਾਬੀ 'ਚ ਇੱਥੇ।
ਹੈ। ਠੀਕ ਹੈ ਜੀ।
ਲਾਲ ਲਕੀਰ ਦੇ ਅੰਦਰ ਕੋਈ ਰਜਿਸਟਰੀ ਨਹੀਂ ਹੁੰਦੀ ਜੀ। ਲਾਲ ਲਕੀਰ ਦੇ ਅੰਦਰ ਹੀ ਸਰਕਾਰ ਵੱਲੋਂ ਸਕੀਮ ਚੱਲ ਰਹੀ ਹੈ ਵੀ ਉਹਨਾਂ ਦੀ ਜਿਹੜੇ ਕਬਜ਼ੇਦਾਰ ਬੈਠੇ ਨੇ ਉਹਨਾਂ ਨੂੰ ਮਾਲਕੀ ਬਣਾ ਕੇ ਦੇਣ ਦੀ।
ਜੀ,
ਉਹ ਨਕਸ਼ਾ ਬਣ ਜਾਣਾ, ਜਿਹਦੇ ਜਿਹਦੇ ਜਿੱਥੇ ਜਿੱਥੇ ਮਾਲਕੀ ਹੈ, ਜਿੰਨੇ ਜਿੰਨੇ ਰਕਬੇ ਦਾ ਕਿਸੇ ਦਾ ਕਬਜ਼ਾ, ਉਹਨੂੰ ਮਾਲਕ ਬਣਾ ਦੇਣਗੇ।
ਠੀਕ ਆ, ਠੀਕ ਹੈ ਜੀ।
ਜਦੋਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਉਹ ਮਾਲਕੀ ਬਣ ਗਏ, ਉਸ ਤੋਂ ਬਾਅਦ ਬੈ ਹੋ ਸਕਦੇ ਨੇ, ਉਦੋਂ ਪਹਿਲਾਂ ਹਾਲੇ ਕੋਈ ਬੈ ਨਹੀਂ ਹੋ ਸਕਦੀ।
ਠੀਕ ਹੈ ਜੀ।
ਉਹਦੇ ਵਿੱਚ ਗਲੀਆਂ ਨਾਲੀਆਂ ਜੋ ਵੀ ਹੈ ਸਭ ਕੁਝ ਨਕਸ਼ੇ ਦੇ ਵਿੱਚ ਸ਼ੋਅ ਹੋ ਜਾਣਾ।
ਹਾਂਜੀ ਹਾਂ, ਠੀਕ ਹੈ ਜੀ।
ਸੈਟਲਾਈਟ ਨਾਲ ਉਹਨਾਂ ਨਕਸ਼ਾ ਬਣਾ ਦੇਣਾ ਸਾਰੇ ਪਿੰਡ ਦਾ, ਉਹਦਾ ਫਿਰ ਰਕਬਾ ਜਿੰਨਾ ਜਿੰਨਾ ਵੀ ਕਿਸੇ ਦਾ ਬਣਦਾ ਉਹਦੇ ਹਿਸਾਬ ਨਾਲ ਉਹਨਾਂ ਨੂੰ ਮਾਲਕ ਬਣਾ ਦੇਣਗੇ।
ਠੀਕ ਹੈ ਜੀ। ਹਾਂਜੀ ਹਾਂ,
ਜਿੰਨਾ ਚਿਰ ਮਾਲਕੀ ਨਹੀਂ ਬਣਦੀ, ਓਨਾ ਚਿਰ ਇਹਦੀ ਕੋਈ ਰਜਿਸਟਰੀ ਨਹੀਂ ਹੁੰਦੀ ਲਾਲ ਲਕੀਰ ਦੇ ਅੰਦਰ। ਤੇ
ਠੀਕ ਹੈ ਜੀ, ਠੀਕ। ਇੱਕ ਸਾਡਾ ਜੱਦੀ ਘਰ 60-60 ਸਾਲ ਕਬਜ਼ੇ 'ਚ ਹੈ, ਰਜਿਸਟਰੀ ਕਰਵਾਉਣ ਲਈ ਫਰਦ ਕਢਵਾਈ ਹੈ, ਕਿਸੇ ਜ਼ਿਮੀਂਦਾਰ ਦੇ ਨਾਮ ਬੋਲਦੀ ਆ ਜਿਹੜੀ ਅਸੀਂ ਫਰਦ ਕਢਵਾਈ ਆ। ਉਹਨਾਂ ਨਾਲ ਅਸੀਂ ਨੇ ਗੱਲਬਾਤ ਕੀਤੀ, ਇੱਕ ਦੋ ਬੰਦੇ ਮੰਨ ਜਾਂਦੇ ਨੇ, ਦੋ ਜਵਾਬ ਦੇ ਜਾਂਦੇ ਨੇ। ਰਜਿਸਟਰੀ ਕਰਵਾਉਣ ਦਾ ਕੋਈ ਹੱਲ ਦੱਸੋ।
ਜਿਹੜੇ ਮੰਨਦੇ ਨੇ ਉਹਨਾਂ ਤੋਂ ਤਾਂ ਰਜਿਸਟਰੀ ਕਰਵਾ ਲੈਣੀ ਚਾਹੀਦੀ ਹੈ ਨਾ।
ਠੀਕ ਠੀਕ, ਹਾਂਜੀ,
ਜਿਹੜੇ ਦੂਏ ਨਹੀਂ ਮੰਨਦੇ, ਜਿੱਦੇ ਉਹ ਮੰਨਣਗੇ ਉਹਨਾਂ ਉਦੋਂ ਕਰਾ ਲਓ ਰਜਿਸਟਰੀ।
ਠੀਕ ਹੈ ਜੀ,
ਜਦੋਂ ਕੁਛ ਰਕਬੇ ਦੀ ਰਜਿਸਟਰੀ ਹੋ ਗਈ, ਆਪਣਾ ਉਹ 'ਚ ਪੈਰ ਧਰਾਓ ਤਾਂ ਹੋ ਗਿਆ ਨਾ। ਜੇ ਆਪਾਂ ਰਜਿਸਟਰੀ ਨਹੀਂ ਕਰਾਉਂਦੇ ਫਿਰ ਤਾਂ ਅਗਲੇ ਖੜੇ ਨੇ, ਅਗਲੇ ਜਦ ਮਰਜ਼ੀ ਚਲਾ ਲੈਣ ਉਸ ਜਗ੍ਹਾ ਨੂੰ।
ਬਿਲਕੁਲ।
ਜਿਹੜੇ ਸਹਿਮਤ ਨੇ ਉਹਨਾਂ ਤੋਂ ਕਰਾ ਲਓ, ਤਾਂ ਕੱਲ੍ਹ ਨੂੰ ਇਹ ਤਾਂ ਪ੍ਰੂਫ ਹੋ ਜੂ ਵੀ ਹਾਂ ਜਾਣੀ ਕਿ ਸਾਡੀ ਇਹ ਜਗ੍ਹਾ ਖਰੀਦੀ ਹੋਈ ਹੈ ਇਹਨਾਂ ਨੇ।
ਕੁਛ ਬੰਦੇ ਸਹਿਮਤ ਨੇ।
ਹਾਂ, ਜਿੰਨੇ ਸਹਿਮਤ ਨੇ ਉਹਨਾਂ ਤੋਂ ਰਜਿਸਟਰੀ ਕਰਾ ਲੈਣੀ ਚਾਹੀਦੀ ਹੈ। ਜਿੰਨੇ ਜਿੰਨਾ ਹਿੱਸਾ ਬਣਦਾ ਉਨੇ ਦੀ ਰਜਿਸਟਰੀ ਕਰਾ ਲਓ ਉਹਦੀ।
ਠੀਕ ਹੈ ਜੀ।
ਕਿ ਆਪਸ ਵਿੱਚ ਤਬਾਦਲਾ ਹੋਣਾ ਸੰਭਵ ਹੈ ਅਗਰ ਜ਼ਮੀਨ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਹੋਵੇ?
ਹਾਂ, ਹੋ ਸਕਦਾ ਤਬਾਦਲਾ ਜੀ।
ਠੀਕ ਹੈ ਜੀ। ਇਹਦੇ ਲਈ ਵੀ ਸਹਿਮਤੀ ਜਾਂ ਕੋਈ ਹੋ?
ਸਹਿਮਤੀ ਤੋਂ ਬਗੈਰ ਤਾਂ ਹੋ ਹੀ ਨਹੀਂ ਨਾ ਸਕਦਾ ਤਬਾਦਲਾ ਕੋਈ।
ਠੀਕ ਹੈ ਜੀ।
ਤਬਾਦਲਾ ਰਜਿਸਟਰਡ ਕਰਾਉਣਾ ਚਾਹੇ ਖਾਨਗੀ ਕਰਾਉਣਾ ਹੈ,
ਹਾਂਜੀ ਹਾਂ।
ਤਬਾਦਲਾ ਤਾਂ ਜਾਣੀ ਕਿ ਹੋਣਾ ਸਹਿਮਤੀ ਨਾਲ ਹੈ, ਸਹਿਮਤੀ ਤੋਂ ਬਗੈਰ ਤਾਂ ਹੋ ਹੀ ਨਹੀਂ ਸਕਦਾ ਜੀ।
ਠੀਕ ਹੈ ਸਰ। ਗੈਰ ਮਰੂਸੀ ਦਾ ਇੰਦਰਾਜ ਕਿਵੇਂ ਟੁੱਟ ਸਕਦਾ?
ਗੈਰ ਮਰੂਸੀ ਹੈ ਜੇ ਤਾਂ ਜਾਣੀ ਕਿ ਕਬਜ਼ਾ ਉਸੇ ਗੈਰ ਮਰੂਸੀ ਦਾ, ਫਿਰ ਤਾਂ ਉਹਦਾ ਅੰਦਰਾਜ ਟੁੱਟਦਾ ਹੀ ਨਹੀਂ ਜੀ।
ਠੀਕ ਆ।
ਜੇ ਗੈਰ ਮਰੂਸੀ ਨੇ ਕਬਜ਼ਾ ਛੱਡਤਾ, ਆਪਣੇ ਲਵੇ ਕਬਜ਼ਾ ਹੈ, ਪਰ ਉਹ ਗੁੱਠਾ ਨਹੀਂ ਲਾਉਂਦਾ ਗਰਦੌਰੀ ਕਰਾਉਣ ਵਾਸਤੇ, ਤਾਂ ਆਪਾਂ ਤਹਿਸੀਲਦਾਰ ਸਾਹਿਬ ਦੇ ਕੇਸ ਪਾ ਕੇ ਵੀ ਆਪਦੇ ਨਾਂ ਗਰਦੌਰੀ ਕਰਾ ਸਕਦੇ ਜੇ ਕਬਜ਼ਾ ਆਪਣਾ ਹੈ।
ਹਾਂਜੀ। ਠੀਕ ਹੈ ਜੀ।
ਜੇ ਕਬਜ਼ਾ ਉਸੇ ਦਾ, ਫਿਰ ਤਾਂ ਗੈਰ ਮਰੂਸੀ ਰਹੂਗੀ ਰਹੂਗਾ ਨਾ ਜੀ।
ਜੀ।
ਫਿਰ ਤਾਂ ਜਿਹੜੇ ਬੰਦੇ ਦਾ ਕਬਜ਼ਾ, ਉਹ ਕਬਜ਼ਾ ਗੈਰ ਮਰੂਸੀ ਦਾ ਨਹੀਂ ਆਪਾਂ ਛੁਡਵਾ ਸਕਦੇ।
ਠੀਕ ਹੈ ਜੀ। ਵੈਸੇ ਗੈਰ ਮਰੂਸੀ ਦਾ ਅਰਥ ਕਿਹਾ ਕਿਹਨੂੰ ਜਾਂਦਾ ਜੀ ਇਹ?
ਗੈਰ ਮਰੂਸੀ ਜਿਹੜਾ ਸ਼ਬਦ ਹੈ ਜੀ, ਇਹ ਜਿਹੜਾ ਬੰਦਾ ਮਾਲਕ ਨਹੀਂ ਹੁੰਦਾ, ਜ਼ਮੀਨ ਦੀ ਕਾਸ਼ਤ ਕਰਦਾ ਹੈ, ਵਾਹੁੰਦਾ ਬੀਜਦਾ ਉਸ ਜ਼ਮੀਨ ਨੂੰ, ਉਹਨੂੰ ਗੈਰ ਮਰੂਸੀ ਕਹੀ ਜਾਂਦਾ।
ਮਤਲਬ ਬਾਉਂਦਾ ਉਹਨੂੰ। ਠੀਕ ਆ।
ਜਿਹੜਾ ਬੰਦਾ ਮਾਲਕ ਨਾ ਹੋਵੇ ਪਰ ਜ਼ਮੀਨ ਨੂੰ ਵਾਹੁੰਦਾ ਬੀਜਦਾ ਚੱਲਿਆ ਆ ਰਿਹਾ ਲੰਬੇ ਸਮੇਂ ਤੋਂ, ਉਹਨੂੰ ਠੇਕੇ ਵਾਲੇ ਨੇ ਜੇ ਉਹਦੇ ਨਾਲ ਗਰਦੌਰੀ ਹੋ ਗਈ ਤਾਂ ਉਹ ਵੀ ਜਾਣੀ ਗੈਰ ਮਰੂਸੀ ਹੈ ਜੀ।
ਠੀਕ ਆ। ਇਹਨੂੰ ਆਪਾਂ ਠੇਕੇ ਦੀ ਵੀ ਆ, ਉਹ ਵੀ ਤਾਂ ਨਹੀਂ ਉਹ? ਠੀਕ ਹੈ ਜੀ।
ਉਹਦਾ ਠੇਕੇਦਾਰ ਹੈ ਜਾਂ ਚਕੋਤਾ ਦਿੰਦਾ ਜਾਂ ਬਟਾਈ ਦਿੰਦਾ, ਉਹ ਵੱਖਰੀ ਚੀਜ਼ ਹੈ, ਉਹ ਉਹਦੇ ਵਿੱਚ ਗੈਰ ਮਰੂਸੀ ਤੋਂ ਬਾਅਦ ਲਿਖਿਆ ਜਾਂਦਾ ਬਿਲਾ ਲਗਾਨ ਬਵਜਾ ਕਬਜ਼ਾ।
ਠੀਕ ਆ।
ਜੇ ਤਾਂ ਜਾਣੀ ਕਿ ਉਹ ਵੀ ਕੁਛ ਵੀ ਨਹੀਂ ਦਿੰਦਾ ਹੈਗਾ ਤਾਂ ਉਹਦਾ ਕਬਜ਼ਾ ਚੱਲਿਆ, ਮੁਖਾਲਫਾਨਾ ਕਬਜ਼ਾ, ਜਾਂ ਇਹ ਚਕੋਤੇ ਤੇ ਹੈ, ਚਕੋਤਾ ਲਿਖਿਆ ਜਾਂਦਾ ਵੀ ਇੰਨਾ ਸਾਲ ਕਿੱਲੇ ਏਕੜ ਦਾ ਦਿੰਦਾ, ਉਹ ਵੱਖਰੀ ਵੱਖਰੀਆਂ ਆਈਟਮਾਂ ਨੇ।
ਹਾਂਜੀ ਹਾਂ। ਹੂੰ ਹੂੰ ਹੂੰ। ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ। ਅਤੇ ਤਕਸੀਮ 2008 ਵਿੱਚ ਹੋਈ ਸੀ, ਪਰ ਸਾਡੇ ਖੇਤ ਨੂੰ ਖਾਲ ਨਹੀਂ ਲੱਗਿਆ।
ਖਾਲ ਜਾਂ ਤਾਂ ਉਦੋਂ ਆਪਾਂ ਜਦੋਂ ਤਕਸੀਮ ਦਾ Intkal ਕਰਾਇਆ ਨਾ ਜੀ, ਉਸ ਟਾਈਮ ਆਪਾਂ ਨੇ ਲਵਾਉਣਾ ਸੀ, ਜੇ ਨਹੀਂ ਲੱਗਿਆ ਤਾਂ ਹੁਣ ਨਹੀਂ ਉਹ ਖਾਲ ਲੱਗ ਸਕਦਾ, ਤਕਸੀਮ ਹੋ ਚੁੱਕੀ ਹੈ ਜੀ।
ਹਾਂਜੀ। ਠੀਕ ਹੈ ਜੀ।
ਉਸ ਟਾਈਮ ਜਦੋਂ ਆਪਾਂ ਪਹੀਆਂ ਲਵਾਉਂਦੇ ਹਾਂ ਤਾਂ ਖਾਲ ਵੀ ਲਵਾ ਸਕਦੇ ਹਾਂ ਉਸ ਟਾਈਮ ਜੀ।
ਠੀਕ ਹੈ ਜੀ। ਮਜਰੂਆ ਅਤੇ ਚਾਹੀ ਜ਼ਮੀਨ ਕੀ ਹੁੰਦੀ ਹੈ ਜੀ?
ਮਜ਼ਰੂਆ ਜਿਹੜੀ ਜ਼ਮੀਨ ਦੀ ਕਾਸ਼ਤ ਹੁੰਦੀ ਹੈ, ਵਾਹੁਣ ਬੀਜਣ ਯੋਗ ਹੁੰਦੀ ਹੈ, ਉਹਨੂੰ ਮਜ਼ਰੂਆ ਕਿਹਾ ਜਾਂਦਾ ਹੈ।
ਹਾਂਜੀ।
ਗੈਰ ਮਜ਼ਰੂਆ ਜਿਹੜੀ ਵਾਹਣ ਦੇ ਥੱਲੇ ਨਹੀਂ ਜ਼ਮੀਨ ਆਉਂਦੀ ਵਾਹੁਣ ਦੇ, ਉਹਨੂੰ ਗੈਰ ਮਜ਼ਰੂਆ ਕਿਹਾ ਜਾਂਦਾ ਜੀ।
ਹਾਂਜੀ। ਠੀਕ ਹੈ ਜੀ।
ਚਾਹੀ ਹੈ ਜਿਹੜਾ ਸ਼ਬਦ, ਇਹ ਖੂਹ ਨੂੰ ਚਾਹ ਕਿਹਾ ਜਾਂਦਾ ਸੀ ਪਹਿਲਾਂ, ਖੂਹ ਨੂੰ ਚਾਹ ਕਹਿੰਦੇ ਸੀ।
ਅੱਛਾ ਜੀ। ਠੀਕ ਆ।
ਜਿਹੜੀ ਜ਼ਮੀਨ ਨੂੰ ਖੂਹ ਦਾ ਪਾਣੀ ਲੱਗਦਾ ਸੀ ਉਹਨੂੰ ਚਾਹੀ ਕਿਹਾ ਜਾਂਦਾ ਸੀ ਜੀ।
ਠੀਕ ਹੈ ਜੀ।
ਜਿਹਨੂੰ ਨਹਿਰ ਦਾ ਪਾਣੀ ਲੱਗਦਾ ਸੀ ਉਹਨੂੰ ਨਹਿਰੀ ਕਿਹਾ ਜਾਂਦਾ ਸੀ।
ਜੀ।
ਹੁਣ ਟਿਊਬਵੈੱਲਾਂ ਦਾ ਪਾਣੀ ਲੱਗਦਾ ਉੱਥੇ ਜਿਹੜੀ ਟਿਊਬਵੈੱਲ ਲਿਖਿਆ ਜਾਂਦਾ ਜੀ, ਚਾਹੀ ਨਹੀਂ ਲਿਖਿਆ ਜਾਂਦਾ, ਟਿਊਬਵੈੱਲ ਲਿਖਿਆ ਜਾਂਦਾ ਜੀ।
ਬਿਲਕੁਲ। ਜੀ ਜੀ ਜੀ।
ਹਾਂਜੀ,
ਅੱਗੇ ਆ ਗਿਆ ਜੀ। ਹਾਂ, ਜੇਕਰ ਕੋਈ ਮਸਾਫੀ ਗੁੰਮ ਹੋ ਜਾਵੇ, ਉਸ ਦਾ ਕੀ ਹੱਲ ਆ?
ਜੇ ਮਸਾਵੀ ਗੁੰਮ ਵੀ ਹੋ ਗਈ ਨਾ ਜੀ, ਫੀਲਡ ਬੁੱਕ ਤੇ ਕਰਮਾਂ ਲਿਖੀਆਂ ਹੁੰਦੀਆਂ ਨੇ, ਫੀਲਡ ਬੁੱਕ ਦੀ ਨਕਲ ਲੈ ਲਓ ਜੀ।
ਠੀਕ ਹੈ ਜੀ।
ਫੀਲਡ ਬੁੱਕ 'ਚ ਚੜ੍ਹਦਾ ਲਹਿੰਦਾ ਦੱਖਣ ਪਹਾੜ ਤੇ ਉਹਦਾ ਰਕਬਾ ਵੀ ਕੱਢਿਆ ਹੁੰਦਾ ਵੀ ਬਾਈਆਂ ਦੇ ਹਿਸਾਬ ਨਾਲ ਵੀ ਕਿੰਨਾ ਰਕਬਾ ਬਣਦਾ, ਸਾਰਾ ਕੁਝ ਹੁੰਦਾ ਉਹਦੇ ਵਿੱਚ।
ਹਾਂਜੀ ਹਾਂ।
ਜੇ ਮਸਾਵੀ ਗੁੰਮ ਫੀਲਡ ਬੁੱਕ ਦੀ ਨਕਲ ਲੈ ਲਓ ਜੀ।
ਠੀਕ ਹੈ ਜੀ। ਜੇਕਰ ਕਿਸੇ ਖੇਤ ਨੂੰ ਰਸਤਾ ਨਾ ਹੋਵੇ ਤਾਂ ਉਹ ਰਸਤਾ ਕਿਵੇਂ ਲੈ ਸਕਦੇ ਆ?
ਖੇਤ ਨੂੰ ਰਸਤਾ ਨਾ ਹੋਵੇ, ਜੇ ਸਪੋਜ਼ ਕਰੋ 10 ਬੰਦਿਆਂ ਦੀ ਖੇਪਟ ਸਾਂਝੀ ਹੈ ਜੀ, ਉਸ ਖੇਪਟ ਨੂੰ ਜੇ ਤਾਂ ਰਸਤਾ ਲੱਗਦਾ ਹੈ, ਜਿਹੜੇ 10 ਚੋਂ ਪਿੱਛੇ ਬੰਦੇ ਨੇ ਰਸਤੇ ਤੋਂ ਬਗੈਰ, ਉਹ ਤਕਸੀਮ ਰਾਹੀਂ ਆਪਦਾ ਰਸਤਾ ਲਵਾ ਸਕਦੇ ਨੇ ਆਪਦੇ ਟੱਕਾਂ ਨੂੰ।
ਹਾਂਜੀ। ਜੀ। ਹਾਂਜੀ ਹਾਂ। ਠੀਕ ਹੈ ਸਰ।
ਜੇ ਉਹਦੀ ਖੇਪਟ ਟੋਟਲ ਖੇਪਟ ਨੂੰ ਇਹ ਰਸਤਾ ਨਹੀਂ ਲੱਗਦਾ, ਫਿਰ ਨਹੀਂ ਰਸਤਾ ਲੱਗ ਸਕਦਾ ਜੀ।
ਜੀ।
ਜੇ ਟੋਟਲ ਖੇਵਟ ਨੂੰ ਰਸਤਾ ਪਹਿਲਾਂ ਲੱਗ ਰਿਹਾ ਹੈ, ਉਹ ਰਸਤੇ ਚੋਂ ਗਾਹਾਂ ਰਸਤੇ ਲੱਗ ਸਕਦੇ ਨੇ ਤਕਸੀਮ ਰਾਹੀਂ।
ਠੀਕ ਹੈ ਸਰ। ਜੀ ਜੀ।
ਜਿੰਨੇ ਟੱਕ ਬਣਨਗੇ ਸਾਰੇ ਟੱਕ, ਹਾਂ, ਸਾਰੇ ਟੱਕਾਂ ਨੂੰ ਰਸਤਾ ਲੱਗ ਸਕਦਾ।
ਜਿੰਨੇ ਬਣਨ।
ਉਹ ਜਿਵੇਂ ਕਿ ਹਿੱਸੇ ਬਹਿੰਦੀ, ਜਿੰਨੇ ਜਿੰਨੀ ਕਿਸੇ ਦੀ ਜ਼ਮੀਨ ਹਿੱਸੇ 'ਚ ਹੈ, ਉਹਦੇ ਹਿਸਾਬ ਨਾਲ ਜ਼ਮੀਨ ਦੀ ਕਟੌਤੀ ਸਾਰਿਆਂ ਦੀ ਹੋਣੀ ਹੈ।
ਹਾਂਜੀ ਹਾਂ।
ਉਹ ਇਹ ਨਹੀਂ ਹੈਗਾ ਵੀ ਜੇ ਫਰੰਟ ਤੇ ਕੋਈ ਬੰਦਾ ਲੱਗ ਗਿਆ ਵੀ ਉਹਦੀ ਜ਼ਮੀਨ ਦੀ ਕਟੌਤੀ ਨੂੰ, ਕਟੌਤੀ ਉਹਦੀ ਵੀ ਹੋਣੀ ਹੈ, ਕਿਉਂਕਿ ਜ਼ਮੀਨ ਤਾਂ ਖੇਵਟ ਤਾਂ ਸਾਂਝੀ ਸੀ ਨਾ ਜੀ।
ਠੀਕ ਹੈ ਜੀ। ਹੂੰ ਹੂੰ ਹੂੰ। ਅੱਛਾ ਜੀ।
ਸਾਂਝੀ ਖੇਵਟ ਨੂੰ ਰਸਤਾ ਲੱਗਿਆ, ਉਹ ਤਾਂ ਦੂਏ ਬੰਦੇ ਨੂੰ ਰਸਤਾ ਦੇਣਾ ਪੈਣਾ, ਰਸਤਾ ਤਕਸੀਮ 'ਚ ਲੱਗ ਸਕਦਾ, ਇਹ 'ਚ ਕੋਈ ਦਿੱਕਤ ਨਹੀਂ।
ਬਿਲਕੁਲ। ਠੀਕ ਹੈ। ਕਹਿੰਦਾ ਪਾਰਟੀ ਦਾ ਹਿੱਸਾ ਵੱਧ ਵਿਕ ਗਿਆ, ਉਹ ਮਖਸੂਸ ਨੰਬਰਾਂ 'ਤੇ ਮੇਰੇ ਕੋਲ ਕਬਜ਼ਾ ਵੀ ਹੈ, ਤਕਸੀਮ ਪੈਣ 'ਤੇ ਇਹ ਟੁੱਟ ਜਾਵੇਗੀ, ਇਹ ਕਬਜ਼ਾ 20 ਸਾਲ ਤੋਂ ਮੇਰੇ ਕੋਲ ਆ।
20 ਸਾਲ ਤੋਂ ਜਿਹੜੇ ਬੰਦੇ ਲਵੇ ਕਬਜ਼ਾ ਹੈ ਨਾ, ਜੇ ਤਾਂ ਉਹਦੇ ਨਾਲ ਗੁਰਦੌਰੀਆਂ ਨੇ ਫੇਰ ਤਾਂ ਨਹੀਂ ਉਹਦਾ ਕਬਜ਼ਾ ਟੁੱਟਦਾ।
ਹਾਂਜੀ। ਜੀ।
ਜੇ ਉਹਦੇ ਨੂੰ ਕਬਜ਼ਾ ਹੀ ਹੈ, ਗਰਦੌਰੀ ਦੀ ਕੋਈ ਮਹੱਤਤਾ ਨਹੀਂ ਹੈ।
ਹਾਂਜੀ।
ਜੇ ਸਾਂਝੀ ਖੇਵਟ 'ਚ ਹਿੱਸੇਦਾਰ ਨੇ ਨਾ ਜੀ, ਸਪੋਜ਼ ਕਰੋ ਮੈਂ ਹਿੱਸਾ ਵੇਚਤਿਆ, ਮੈਨੂੰ ਜ਼ਮੀਨ ਆਉਂਦੀ ਤੀ 10 ਕਨਾਲ, ਮੇਰਾ ਕਬਜ਼ਾ ਤੀ 8 ਕਨਾਲ ਤੇ, 2 ਕਨਾਲ ਤੇ ਤੁਸੀਂ ਹਿੱਸੇਦਾਰ ਕਬਜ਼ਾ ਕਰੀ ਬੈਠੇ ਹੋ ਫਾਲਤੂ, ਤਾਂ ਉਹਦਾ ਟੁੱਟ ਜੂ, ਉਹਦੀ ਕੋਈ ਵੈਲਿਊ ਨਹੀਂ ਹੈ।
ਹਾਂਜੀ ਹਾਂ। ਠੀਕ ਹੈ ਸਰ। ਜੀ ਜੀ। ਹਾਂਜੀ। ਠੀਕ ਆ।
ਜੇ ਥਰਡ ਪਾਰਟੀ ਦਾ ਕਬਜ਼ਾ ਹੈ ਫੇਰ ਨਹੀਂ ਟੁੱਟਦਾ ਹੈ।
ਹਾਂਜੀ। ਅੱਛਾ ਜੀ। ਤੇ ਕਹਿੰਦਾ ਤਿੰਨ ਬੰਦਿਆਂ ਦੇ ਨਾਮ ਵਸੀਅਤ ਕਰਵਾਈ ਹੋਵੇ, ਉਹਨਾਂ ਵਿੱਚੋਂ ਇੱਕ ਦੀ ਮੌਤ ਵਸੀਅਤ ਕਰਾਉਣ ਤੋਂ ਪਹਿਲਾਂ ਹੋ ਜਾਵੇ ਤੇ ਇੱਕ ਮਹੀਨਾ ਬਾਅਦ ਵਸੀਅਤ ਕਰਤਾ ਦੀ ਮੌਤ ਹੋ ਜਾਂਦੀ ਆ, ਫਿਰ ਵਸੀਅਤ ਦੋ ਜਾਂ ਤਿੰਨ ਬੰਦਿਆਂ ਦੇ ਨਾਮ 'ਤੇ ਰਹੂਗੀ ਜਾਂ ਨਹੀਂ?
ਵਸੀਅਤ ਜਦੋਂ ਬੰਦੇ ਨੇ ਕਰਤੀ ਨਾ, ਤਿੰਨ ਬੰਦੇ ਨਾਂ ਤੇ ਕਰਤੀ, ਉਹਨਾਂ 'ਚੋਂ ਇੱਕ ਬੰਦਾ ਮਰ ਗਿਆ, ਉਹਦੇ ਨਾਂ ਵੀ Intkal ਹੋਊਗਾ।
ਹਾਂਜੀ। ਹਾਂਜੀ।
ਵਸੀਅਤ ਉਹਨੇ ਤਿੰਨਾਂ ਨਾਂ ਕਰੀ ਹੈ, ਮਰ ਗਿਆ ਤਾਂ ਕੀ ਹੋ ਗਿਆ, ਉਹਦੇ ਗਾਹਾਂ ਵਾਰਸਾਂ ਨੂੰ ਉਸ ਤੋਂ ਬਾਅਦ Intkal ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਿਰਾਂ ਤਾਂ ਉਹ ਤਿੰਨੇ ਬੰਦੇ ਨਾਂ ਹੋਊਗੀ।
ਠੀਕ ਹੈ ਸਰ।
ਜੇ ਤਾਂ ਉਹ ਜੀਂਦੇ ਜੀ ਤੜਾ ਦਿੰਦਾ, ਦੋ ਹਿੱਸੇ ਉਹਨਾਂ ਨਾਂ ਕਰਾ ਦਿੰਦਾ, ਤੀਜਾ ਹਿੱਸਾ ਜਾਣੀ ਕਿ ਆਪਦੇ ਪੋਤਿਆਂ ਨਾਂ ਕਰਾ ਦਿੰਦਾ, ਤਾਂ ਵੀ ਕਰਾ ਸਕਦਾ ਸੀ ਉਹ।
ਹਾਂਜੀ। ਜੀ।
ਨਹੀਂ ਕਰਾਈ ਤਾਂ ਵੀ ਕੋਈ ਖਾਸ ਗੱਲ ਨਹੀਂ, ਤਿੰਨਾਂ ਵਾਰਸ ਤਾਂ ਤਿੰਨੇ ਬਣਨਗੇ, ਦੋ ਨਹੀਂ ਰਹਿ ਸਕਦੇ ਹੈਗੇ। ਤੀਜਾ ਹਿੱਸੇਦਾਰ ਤਾਂ ਰਹੂਗਾ ਹੀ ਰਹੂਗਾ ਨਾ, ਜਦੋਂ ਉਹਨੇ ਵਸੀਅਤ ਤਾਂ ਕਰਾਈ ਹੋਈ ਹੈ ਤਿੰਨਾਂ ਦੇ ਨਾਂ ਤੇ, ਇਸ ਕਰਕੇ ਤਿੰਨੇ ਮਾਲਕ ਬਣਨਗੇ ਉਹਦੇ।
ਜੀ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਇੱਕ ਪਟਾਨਾਮਾ ਕੀ ਹੁੰਦਾ ਹੈ? ਪਟਾਨਾਮਾ ਉੱਪਰ ਪਟਾਨਾਮਾ ਹੋ ਸਕਦਾ ਜਾਂ ਨਹੀਂ?
ਹਾਂ, ਪਟਾਨਾਮਾ ਹੁੰਦਾ ਜਿਵੇਂ ਆਪਾਂ ਕਿਸੇ ਨੂੰ ਜ਼ਮੀਨ ਠੇਕੇ ਤੇ ਦੇਤੀ, ਪਟਾਨਾਮਾ ਉਹ ਹੁੰਦਾ, ਪਟੇ ਦੇ 99 ਸਾਲੀ ਪਟੇ ਦੇ ਦੇਤੀ, 60 ਸਾਲ ਪਟੇ ਦੇ ਦੇਤੀ, ਉਹ ਪਟੇਨਾਮੇ ਦੇ Intkal ਹੁੰਦੇ ਨੇ।
ਹਾਂਜੀ। ਜੀ। ਅੱਛਾ ਜੀ।
ਉਹ ਪਟੇਨਾਮਾ ਵਾਲਾ ਜਾਣੀ ਕਿ ਉਸ ਤੋਂ ਉਨੀ ਅਮਾਉਂਟ 'ਚ ਉਸ ਮਿਆਦ ਦੇ ਅੰਦਰ ਅੰਦਰ ਹੋਰ ਨੂੰ ਵੀ ਦੇ ਸਕਦਾ, ਉਹ ਪਟੇਨਾਮਾ ਦੇ ਸਕਦਾ ਕੋਈ ਕੇਸ 'ਚ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਇਹਦੇ ਵਿੱਚ ਕੋਈ ਐਂ ਵੀ ਹੁੰਦਾ ਜਿਵੇਂ ਇਹ ਕੋਈ ਪਟਾਨਾਮਾ ਸਾਲ ਸਾਲ ਦਾ ਵੀ ਹੁੰਦਾ ਵੀ ਤੁਹਾਨੂੰ 2 ਸਾਲ 4 ਸਾਲ ਐਵੇਂ?
ਉਹ ਹਾਂ, ਉਹਦੀ ਮਿਆਦ ਹੈ, ਜੇ ਮਿਆਦ ਦੇ ਤੋਂ ਬਾਅਦ ਉਹਦੀ ਜਾਣੀ ਕਿ ਆਪਦੇ ਆਪੇ ਮਿਆਦ ਖਤਮ ਹੋ ਗਈ ਤਾਂ ਉਹਨੂੰ ਕਬਜ਼ਾ ਛੱਡਣਾ ਪੈਣਾ ਬੰਦੇ ਨੂੰ।
ਇਹਦੀ ਕੋਈ ਮਿਆਦ ਦੀ ਵੀ ਲਿਮਟ ਹੁੰਦੀ ਹੈ ਵੀ ਜਿਵੇਂ ਉਹਦੀ 4 ਸਾਲ ਪੱਕੀ ਹੈ? ਅੱਛਾ।
ਉਹ ਤਾਂ ਜਿੰਨੀ ਉਹ 'ਚ ਪਟੇਨਾਮੇ 'ਚ ਆਪਾਂ ਲਿਖ ਲਈ ਉਹ ਮਿਆਦ ਬਣ ਗਈ ਨਾ ਜੀ, ਉਹ 'ਚ ਜਿੰਨੀ ਵੀ ਲਿਖ ਲਈ ਆਪਾਂ ਨੇ ਉਹ ਮਿਆਦ ਬਣ ਗਈ ਬਸ।
ਅੱਛਾ ਜੀ। ਵੈਸੇ ਪਟਾਨਾਮਾ ਹੈ ਕੀ ਹੁੰਦਾ, ਕਹਿੰਦੇ ਕੀ ਨਹੀਂ?
ਪਟਾਨਾਮਾ ਜਿਸ ਤਰ੍ਹਾਂ ਹੁਣ ਮੇਰੀ ਜ਼ਮੀਨ ਹੈ, ਮੈਂ ਰਜਿਸਟਰੀ ਨਹੀਂ ਹੁੰਦੀ ਤਾਂ ਮੈਂ ਪਟੇ ਦੇ ਦੇ ਦਿੰਦਾ।
ਹਾਂਜੀ। ਜੀ।
ਜਿਸ ਤਰ੍ਹਾਂ ਧਾਰਮਿਕ ਸਥਾਨਾਂ ਵਾਲੀਆਂ ਜ਼ਮੀਨਾਂ ਨੇ ਉਹ ਪਟੇ ਤੇ ਹੁੰਦੀਆਂ ਨੇ ਅਸਲ 'ਚ।
ਜੀ ਜੀ।
ਜਿਹੜੀ ਧਾਰਮਿਕ ਸਥਾਨਾਂ ਦੇ ਨਾਂ ਨੇ, ਸਮਾਧਾਂ ਦੇ ਨਾਂ ਜ਼ਮੀਨ ਹੈ, ਉਹਦਾ ਜਿਹੜਾ ਕੋਈ ਗਾਹਾਂ ਬਾਇਤਮਾਮ ਹੁੰਦਾ ਉਹ ਜ਼ਮੀਨ ਦੀ ਦੇਖ ਰੇਖ ਕਰਨ ਵਾਸਤੇ ਹੁੰਦਾ।
ਹਾਂਜੀ ਹਾਂਜੀ। ਹਾਂ ਜੀ ਹਾਂਜੀ। ਠੀਕ ਹੈ ਜੀ।
ਉਹ ਹੋਰ ਨਹੀਂ ਤਾਂ 99 ਸਾਲੀ ਪਟੇ ਤੇ ਕਰਾ ਦਿੰਦੇ ਨੇ, ਹੋਰ ਕਰਾ ਦਿੰਦੇ ਨੇ, ਉਹ ਜ਼ਮੀਨਾਂ ਨੇ ਇਹ ਜੀ ਬਸ।
ਠੀਕ ਹੈ ਸਰ।
ਪਟਾਨਾਮਾ ਨਹੀਂ ਤਾਂ ਕਰਾਉਂਦੇ ਨੇ, ਅਗਲਾ ਬੈਦ ਦੀ ਰਜਿਸਟਰੀ ਕਰਾਊਗਾ।
ਜੀ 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 ਜੀ।
ਜਿਹੜੀ ਜ਼ਮੀਨ ਦੀ ਰਜਿਸਟਰੀ ਨਹੀਂ ਹੁੰਦੀ ਉੱਥੇ ਪਟੇਨਾਮੇ ਕਰਾਉਂਦੇ ਨੇ ਲੋਕ।
ਠੀਕ ਹੈ ਜੀ। ਦੋਸਤੋ, ਅਸੀਂ ਜਿੰਨੇ ਵੀ ਸਵਾਲਾਂ ਦਾ ਜਵਾਬ ਦਿੱਤਾ, ਤੇ ਬਾਕੀ ਜੇਕਰ ਕੋਈ ਸਵਾਲ ਰਹਿ ਵੀ ਗਏ ਤਾਂ ਸਾਨੂੰ ਅਗਲੀ ਵੀਡੀਓ ਵਿੱਚ ਕਮੈਂਟ ਕਰਕੇ ਦੱਸਿਓ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤੇ ਸਾਡੀ ਵੀਡੀਓ ਤੇ ਸਟਾਰ ਦੀ ਆਪਸ਼ਨ ਆਉ ਨਾ ਤਾਂ ਕਿਰਪਾ ਕਰਕੇ ਸਟਾਰ ਭੇਜਣ ਦੀ ਜ਼ਰੂਰ ਖੇਚਲਾ ਕਰਿਆ ਕਰੋ। ਤੇ ਤੁਹਾਡਾ ਵੀ ਧੰਨਵਾਦ ਤੇ ਸਰ ਦਾ ਵੀ ਧੰਨਵਾਦ ਤਹਿ ਦਿਲੋਂ ਇੱਕ ਵਾਰ ਫਿਰ ਤੋਂ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ,
ਆਪਣੇ ਉਰਦੂ ਦੇ, ਫਾਰਸੀ ਦੇ ਸ਼ਬਦ ਹੁੰਦੇ ਨੇ, ਉਹਨਾਂ ਬਾਰੇ ਵੀ ਕੋਈ ਸਵਾਲ ਆ ਤਾਂ ਸਾਨੂੰ ਉਹ ਵੀ ਕਮੈਂਟ ਕਰਕੇ ਦੱਸੋ, ਤਾਂ ਉਹ ਵੀਡੀਓ ਵੀ ਅਸੀਂ ਜਲਦੀ ਲੈ ਕੇ ਆਵਾਂਗੇ।